ਹਾਂਜੀ, welcome to recent times. ਮੈਂ ਮਾਮੂਨ ਰਸ਼ੀਦ ਵੰਸ ਅਗੇਨ ਆਪ ਸਭ ਦਾ welcome ਕਰਦਾ ਆਪਣੇ ਚੈਨਲ ਦੇ ਵਿੱਚ। ਕਾਫੀ ਟਾਈਮ ਹੋ ਗਿਆ ਤੁਹਾਡੇ ਰੂਬਰੂ ਹੋਏ ਨੂੰ। ਅੱਜ ਕਾਫੀ ਸਮੇਂ ਤੋਂ ਬਾਅਦ ਇੱਕ ਬੈਸਟ ਪਰਸਨੈਲਿਟੀ, ਬੈਸਟ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ। ਅੱਜ ਮੇਰੇ ਨਾਲ ਜੋ ਹੈ ਕੈਨੇਡਾ ਤੋਂ ਜੁੜੇ ਆ, ਅਲਬਰਟਾ ਤੋਂ ਮਿਸਟਰ ਗੁਰਜੋਤ ਸਿੰਘ ਮਾਨ। ਮਾਨ ਸਾਹਿਬ ਦੀ ਮੈਂ ਗੱਲ ਦੱਸ ਦਵਾਂ ਕਿ ਇਹ ਇੱਕ ਐਜੂਕੇਟਿਡ ਪਰਸਨ ਹੈ, ਮੇਰੇ ਬਹੁਤ ਪਰਮ ਮਿੱਤਰ ਹੈ ਔਰ ਬਹੁਤ ਦੇਰ ਤੋਂ ਅਸੀਂ ਇੱਕ ਦੂਸਰੇ ਨੂੰ ਜਾਣਦੇ ਹਾਂ। ਹੁਣ ਕੈਨੇਡਾ ਬੈਠੇ ਹਾਂ। ਮੈਂ ਸਰ ਨੂੰ ਰਿਕੁਐਸਟ ਕੀਤੀ ਕਿ ਸਰ, ਇੱਕ ਵਾਰ ਆਪਾਂ ਆਨਲਾਈਨ ਆਈਏ। ਅੱਜ ਦਾ ਜੋ ਪ੍ਰੈਜ਼ੈਂਟ ਸਿਨੈਰੀਓ ਹੈ, ਪ੍ਰੈਜ਼ੈਂਟ ਸਿਨੈਰੀਓ ਕੈਨੇਡਾ ਦਾ, ਜੋ ਆਪਾਂ ਦੇਖਿਆ ਕਿ ਰੂਲਸ ਚੇਂਜ ਹੋਏ ਹੈ, ਅੱਜ ਉੱਥੇ ਕੀ ਸਿਚੁਏਸ਼ਨ ਹੈ, ਸਟੂਡੈਂਟਸ ਫਰਸਟ੍ਰੇਟਡ ਹੈ, ਉਹ ਮਾਨ ਸਾਹਿਬ ਉੱਥੇ ਬੈਠ ਕੇ ਕਿਵੇਂ ਦੇਖ ਰਹੇ ਹਨ? ਕੈਨੇਡਾ ਤੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਪੰਜਾਬ 'ਚ ਬੈਠ ਕੇ, ਇੰਡੀਆ 'ਚ ਬੈਠ ਕੇ ਉਸ ਚੀਜ਼ ਨੂੰ ਐਨਾਲਿਸਿਸ ਕਰਦੇ ਹਾਂ, ਲੇਕਿਨ ਇੱਕ ਬੰਦਾ ਉੱਥੇ ਹੀ ਬੈਠਾ ਹੈ, ਪੰਜਾਬ ਦਾ ਬੰਦਾ ਹੈ। ਆਪਾਂ ਪੁੱਛ ਰਹੇ ਹਾਂ ਮਾਨ ਸਾਹਿਬ ਤੋਂ ਕਿ ਪ੍ਰੈਜ਼ੈਂਟ ਸਿਨੈਰੀਓ ਸਟੂਡੈਂਟਸ ਨੂੰ ਲੈ ਕੇ ਕੈਨੇਡਾ ਦਾ ਕੀ ਹੈ। ਆਓ ਸਭ ਤੋਂ ਪਹਿਲਾਂ ਆਪਾਂ welcome ਕਹੀਏ। ਮਾਨ ਸਾਹਿਬ, ਸਭ ਤੋਂ ਪਹਿਲਾਂ welcome ਕਹੂੰਗਾ ਤੁਹਾਨੂੰ ਮੇਰੇ ਆਪਣੇ ਚੈਨਲ ਰੀਸੈਂਟ ਟਾਈਮ ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਜੀ। ਤੁਹਾਡੇ ਵਿਊਅਰਸ ਦਾ ਮੈਂ ਬਹੁਤ ਬਹੁਤ ਸਵਾਗਤ ਕਰਦਾ ਤੇ ਬਾਕੀ ਤੁਸੀਂ ਮੈਨੂੰ ਸਵਾਲ ਪੁੱਛੋ, ਮੈਂ ਤੁਹਾਨੂੰ ਜੋ ਬੈਸਟ ਪੋਸੀਬਲ ਹੋ ਸਕੇਗਾ ਆਪਣੀ ਤਰਫ ਤੋਂ ਮੈਂ ਤੁਹਾਨੂੰ ਬੈਸਟ ਪੋਸੀਬਲ ਦੱਸਾਂਗਾ ਜਵਾਬ ਉਸਦਾ।
ਮਾਨ ਸਾਹਿਬ, ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ, ਤੁਸੀਂ ਕਾਫੀ ਦੇਰ ਤੋਂ Recent Times ਦੇ ਨਾਲ ਜੁੜੇ ਵੀ ਰਹੇ ਹੋ, ਪਹਿਲਾਂ ਵੀ ਇੱਕ ਅੱਧੀ ਵਾਰ ਤੁਹਾਡੀ ਇੰਟਰਵਿਊ ਹੋਈ ਹੈ। ਮੈਂ ਸਰ ਇਹ ਕਹੂੰਗਾ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਸਟੂਡੈਂਟਸ ਦੇ ਕੁਐਰੀਜ਼ ਨੂੰ ਲੈ ਕੇ, ਸਟੂਡੈਂਟਸ ਦੀ ਪ੍ਰੋਬਲਮਸ ਨੂੰ ਲੈ ਕੇ ਬਹੁਤ ਸਾਰੀਆਂ ਵੀਡੀਓਜ਼ ਕਰਦੇ ਰਹਿੰਦੇ ਹਾਂ।
ਹਾਂਜੀ
ਅੱਜ ਦੀ ਜੋ ਸਭ ਤੋਂ ਬੜੀ ਪ੍ਰੋਬਲਮ ਜੋ ਮਤਲਬ ਸਾਨੂੰ ਉਰੇ ਪਤਾ ਚੱਲ ਰਹੀ ਹੈ ਪੰਜਾਬ ਦੇ ਵਿੱਚ ਕਿ ਰੂਲਸ ਚੇਂਜ ਹੋ ਗਏ ਆ, ਉਹਨਾਂ ਰੂਲਸ ਦੇ ਮਤਲਬ ਚੇਂਜ ਹੋਣ ਦੇ ਨਾਲ ਜੋ ਸਟੂਡੈਂਟ ਪੰਜਾਬ ਤੋਂ ਮੂਵ ਕਰਨਾ ਚਾਹੁੰਦਾ ਹੈ ਕੈਨੇਡਾ ਜਾਂ ਉਹ ਸਟੂਡੈਂਟ ਜਿਹੜਾ ਕੈਨੇਡਾ ਦੇ ਵਿੱਚ ਆਲਰੇਡੀ ਬੈਠਾ ਹੈ, ਉਹਨਾਂ ਨੂੰ ਕੀ ਕੀ ਪ੍ਰੋਬਲਮਸ ਆ ਰਹੀਆਂ ਨੇ ਜਾਂ ਆਉਣਗੀਆਂ?
ਸਰ ਦੇਖੋ, ਸਭ ਤੋਂ ਪਹਿਲੀ ਗੱਲ ਹੈ ਕਿ ਆਪਾਂ ਇਸ ਦਾ ਰੀਜ਼ਨ ਫੋਲੋ ਕਰੀਏ ਕਿ ਬੰਦੇ ਜਿਹੜੇ ਇੱਥੋਂ ਇਮੀਗ੍ਰੇਟ ਹੋ ਰਹੇ ਨੇ ਜਾਂ ਮਾਈਗ੍ਰੇਟ ਹੋ ਰਹੇ ਨੇ ਇੰਡੀਆ ਤੋਂ, ਉਹਦਾ ਰੀਜ਼ਨ ਕੀ ਹੈ।
ਜੀ।
ਆਪਾਂ ਨਾ ਇੱਕ ਭੇਡ ਚਾਲ ਦੇ ਪਿੱਛੇ ਪੈ ਜਾਂਦੇ ਹਾਂ ਕਿ ਜਦੋਂ ਕੈਨੇਡਾ ਆਏ ਲੋਕ ਇੱਥੇ ਸਾਰੇ ਅਬਿਊਸਿਵ ਹੋ ਜਾਂਦੇ ਨੇ ਵੀ ਕੈਨੇਡਾ ਦਾ ਬੁਰਾ ਹਾਲ ਹੈ ਜੀ, ਇੱਥੇ ਕੁਝ ਨਹੀਂ ਮਿਲ ਰਿਹਾ, ਇੱਥੇ ਫਾਈਨੈਂਸ਼ੀਅਲ ਸਪੋਰਟ ਕੁਝ ਨਹੀਂ ਹੈਗੀ ਹੈ, ਜੌਬਸ ਨਹੀਂ ਮਿਲ ਰਹੀਆਂ, ਕੁਝ ਨਹੀਂ ਮਿਲ ਰਿਹਾ। ਆਪਾਂ ਉਸ ਚੀਜ਼ ਦਾ ਸਿਨੈਰੀਓ ਪਹਿਲਾਂ ਜੜ ਦੇਖੀਏ ਪਹਿਲਾਂ ਕਿ ਅਸੀਂ ਇੰਡੀਆ ਤੋਂ ਇੱਥੇ ਮੂਵ ਕਿਉਂ ਕੀਤੇ ਆ। ਉਹਦੇ ਪਿੱਛੇ ਬੇਸਿਕ ਰੀਜ਼ਨ ਇਹ ਸੀਗਾ because we don't have any work over there. ਸਾਡੇ ਕੋਲ ਕੋਈ ਕੰਮ ਨਹੀਂ ਹੈ, ਅਸੀਂ ਕੰਮ ਨਹੀਂ ਕਰ ਸਕਦੇ ਇੰਡੀਆ 'ਚ, ਕੋਈ ਆਪਸ਼ਨ ਹੀ ਨਹੀਂ ਹੈ, ਅਸੀਂ ਵਿਹਲੇ ਘੁੰਮ ਰਹੇ ਹਾਂ, ਸਾਡੀਆਂ ਗਵਰਨਮੈਂਟ ਸਾਨੂੰ ਸਪੋਰਟ ਨਹੀਂ ਕਰ ਰਹੀਆਂ ਵੀ ਇਹਨਾਂ ਕੋਲ ਕੋਈ ਇਸ ਫੋਰਸ ਨੂੰ ਕਿਸੇ ਪਾਸੇ ਚੈਨਲਾਈਜ਼ ਕੀਤਾ ਜਾਵੇ। ਤਾਂ ਤਕਲੀਫਾਂ ਜੇ ਆਪਾਂ ਇੰਡੀਆ ਦੀ ਤਕਲੀਫਾਂ ਗਿਣੀਏ ਤਾਂ ਆਪਾਂ ਹਰ ਘਰ 'ਚ ਦੇਖਾਂਗੇ ਕਿ ਹਰ ਘਰ ਦਾ ਬੱਚਾ ਜਿਹੜਾ ਹੈ ਉਹ ਡਿਪੈਂਡੈਂਟ ਹੈ ਆਪਣੇ ਪੇਰੈਂਟਸ ਤੇ।
ਜੀ ਜੀ।
for their basic needs. ਅੱਛਾ, ਅੱਜ ਦੀ ਡੇਟ ਸੋਸ਼ਲ ਮੀਡੀਆ ਇੰਨਾ ਕੁ ਵੱਧ ਚੁੱਕਿਆ ਹੈ ਕਿ ਉਹਦੇ ਵਿੱਚ ਤੁਸੀਂ ਦੇਖੋਗੇ ਕਿ ਹਰ ਬੰਦੇ ਨੇ, ਜੇ ਕਿਸੇ ਕਿਸੇ ਬੱਚੇ ਨੇ ਦੇਖਿਆ ਕਿ ਮੇਰੇ ਕੋਲ ਆਈਫੋਨ ਹੋਣਾ ਚਾਹੀਦਾ ਹੈ, ਤਾਂ ਉਹਦਾ ਇੱਕ ਇੱਛਾ ਹੁੰਦੀ ਹੈ ਮੈਂ ਲਵਾਂ, ਬਟ 1.5 ਲੱਖ ਦਾ ਆਈਫੋਨ ਹੈਗਾ ਤਾਂ ਉਹ ਹਰ ਕੋਈ ਲੈ ਨਹੀਂ ਸਕਦਾ, ਜਿਹਦੇ ਕਰਕੇ ਬੱਚੇ ਗਲਤ ਰਸਤੇ ਪੈ ਰਹੇ ਨੇ, ਠੀਕ ਹੈ।
ਜੀ। ਜੀ।
ਉਸ ਤੋਂ ਬਾਅਦ ਉਹ ਪੇਰੈਂਟਸ ਲਈ ਬੜੀ ਵੱਡੀ ਸਿਰਦਰਦੀ ਨੇ। ਅੱਜ ਦੀ ਡੇਟ 'ਚ ਇੱਕ ਤਰ੍ਹਾਂ ਨਾਲ ਜੇ ਤੁਸੀਂ ਦੇਖੋ ਵੀ ਪੇਰੈਂਟਸ ਆਪਣੇ ਬੱਚਿਆਂ ਤੋਂ ਖਹਿੜਾ ਛੁਡਾਉਣ ਲਈ ਵੀ ਉਹਨਾਂ ਨੂੰ ਬਾਹਰ ਭੇਜ ਦਿੰਦੇ ਨੇ ਵੀ ਚੱਲ ਜਾ ਤੂੰ ਸਟੱਡੀ ਵੀਜ਼ਾ ਲੈ, ਆਪਣੇ ਆਪ ਸੈਟਲ ਹੋਈ। ਹੁਣ ਹੁੰਦਾ ਕੀ ਹੈ ਭਾਜੀ, ਇਹ ਉਹ ਇੱਕ ਸਿਨੈਰੀਓ।
ਜੀ।
ਅੱਛਾ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦਾ ਇੰਨਾ ਜ਼ਿਆਦਾ ਫੈਲਾਅ ਹੋ ਚੁੱਕਿਆ ਹੈ ਕਿ ਇੱਥੇ ਦਿਖਾਇਆ ਜਾਂਦਾ ਕਿ ਬੜੀ ਅੱਛੀ ਲਾਈਫ ਸਟਾਈਲ ਹੈ, ਸਭ ਕੁਝ ਹੈ, but everything in this world has a cost which you have to pay. ਤੁਸੀਂ ਇੱਕ ਅੱਛਾ ਲਾਈਫ ਸਟਾਈਲ ਚਾਹੁੰਦੇ ਹੋ, ਤੁਸੀਂ ਇੱਕ ਅੱਛੀ ਜ਼ਿੰਦਗੀ ਚਾਹੁੰਦੇ ਹੋ, ਤਾਂ ਤੁਹਾਨੂੰ ਉਸ ਦੀ ਕੀਮਤ ਅਦਾ ਕਰਨੀ ਪੈਣੀ ਹੈ। ਉਹ ਕੀਮਤ ਕਿਵੇਂ ਅਦਾ ਹੋਏਗੀ?
ਜੀ।
ਤੁਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਇੱਕ ਵਰਡ ਯੂਜ਼ ਹੁੰਦਾ ਹੈ ਲਾਈਕ ਸੋਸ਼ਲ ਮੀਡੀਆ ਇਨਫਲੂਐਂਸਰ। ਉਹ ਇਨਫਲੂਐਂਸਰ ਦਾ ਕੀ ਕੰਮ ਹੁੰਦਾ ਹੈ? ਉਹ ਇੱਕ ਤਰ੍ਹਾਂ ਨਾਲ ਲੋਕਾਂ ਨੂੰ ਇੱਕ ਸਿਨੈਰੀਓ ਪੇਸ਼ ਕਰ ਦਿੰਦੇ ਨੇ ਵੀ ਬੜਾ ਅੱਛੀ ਚੀਜ਼ ਹੈ, ਬੜਾ ਵਧੀਆ। ਉਹ ਇਨਫਲੂਐਂਸ ਆ ਜਾਂਦੇ ਨੇ ਬੱਚੇ, ਕਿਉਂਕਿ ਯੰਗ ਏਜ ਹੈ, ਉਹਨਾਂ ਨੂੰ ਪਤਾ ਹੈ ਨਹੀਂ ਉਹਨਾਂ ਨੇ what they want exactly, ਉਹਨਾਂ ਨੂੰ ਇਹੀ ਨਹੀਂ ਪਤਾ ਹੈ। ਉਹਨਾਂ ਨੂੰ ਉਹ ਸੁੱਖ ਸੁਵਿਧਾਵਾਂ ਚਾਹੀਦੀਆਂ, ਕੰਫਰਟੇਬਲ ਲਾਈਫ ਚਾਹੀਦੀ ਹੈ ਤੇ ਕੋਈ ਕੰਮ ਨਾ ਹੋਵੇ। ਜਦੋਂ ਬੱਚਾ ਕੈਨੇਡਾ ਲੈਂਡ ਕਰਦਾ ਹੈ, ਕਿਉਂਕਿ ਉਹਨੇ ਦੇਖਿਆ ਹੁੰਦਾ ਬੜੀਆਂ ਸੋਹਣੀਆਂ ਸੜਕਾਂ, ਹਰ ਚੀਜ਼ ਬੜੀ ਪਿਆਰੇ ਤਰੀਕੇ ਨਾਲ, ਹਰ ਚੀਜ਼ ਦਾ ਰੂਲ ਐਂਡ ਰੈਗੂਲੇਸ਼ਨ ਉਹਨਾਂ ਨੇ ਦੇਖਿਆ ਹੁੰਦਾ ਹੈ। ਉਹ ਲੈਂਡ ਕਰਦੇ ਸਾਰ ਉਹ ਚੀਜ਼ਾਂ ਐਕਸਪੈਕਟ ਕਰਦਾ ਹੈਗਾ, ਪਰ ਉਹਦੀ ਕਾਸਟ ਕੀ ਹੈ? ਤੁਹਾਨੂੰ ਉੱਥੇ ਵਸਣ ਲਈ ਤੁਹਾਨੂੰ ਇੱਕ ਕੀਮਤ ਅਦਾ ਕਰਨੀ ਪੈਣੀ ਹੈ। ਕੀਮਤ ਕੀ ਹੈ? ਤੁਹਾਡੀ ਮਿਹਨਤ, ਜਿਹਦੀ ਕਿ ਆਪਾਂ ਪਿਛਲੇ 12-14 ਸਾਲਾਂ 'ਚ ਆਪਣੇ ਬੱਚਿਆਂ ਨੂੰ, ਜਾਂ 15 ਸਾਲ ਜੇ ਬੱਚਾ, ਮਤਲਬ 18 ਸਾਲ ਦੇ ਅਰਾਊਂਡ, ਉਸ ਤੋਂ ਬਾਅਦ ਹੀ ਬੱਚਾ ਇੱਥੇ ਆਉਂਦਾ ਤਕਰੀਬਨ, ਤੇ ਓਨੇ ਸਾਲਾਂ 'ਚ ਉਹ ਬੱਚੇ ਨੂੰ ਆਦਤ ਹੀ ਨਹੀਂ ਰਹੀ ਹੁੰਦੀ। ਉਹਦਾ ਰੀਜ਼ਨ ਕੀ ਹੈ ਕਿ ਆਪਣੇ ਘਰਾਂ ਵਿੱਚ ਵੀ ਜੇ ਦੇਖਿਆ ਜਾਵੇ, ਹੁਣ ਜੇ ਆਪਾਂ ਖੇਤੀਬਾੜੀ ਨੂੰ ਬਿਲੋਂਗ ਕਰਦੇ ਹਾਂ, ਤਾਂ ਆਪਣੇ ਪਿੰਡਾਂ ਵਿੱਚ ਲੋਕਾਂ ਨੂੰ ਕੰਮ ਹੀ ਨਹੀਂ ਹੈ, ਕਿਉਂਕਿ ਜ਼ਮੀਨਾਂ ਦੇ ਜੋ ਲੈਂਡ ਪੀਸਿਸ ਨੇ ਉਹ ਬਹੁਤ ਛੋਟੇ ਹੋ ਚੁੱਕੇ ਨੇ, ਓਨਾ ਕੰਮ ਹੀ ਨਹੀਂ ਹੈ। ਆਪਾਂ ਆਪਣੇ ਬੱਚੇ ਨੂੰ, ਅੱਛਾ, ਅੱਜ ਦੀ ਡੇਟ 'ਚ ਆਪਣੇ ਪਿੰਡਾਂ ਦੇ ਬੱਚਿਆਂ ਨੂੰ ਬੜਾ ਕੰਫਰਟੇਬਲ ਰੱਖਦੇ ਹਾਂ। ਉਹ ਜਦੋਂ ਇੱਥੇ ਆਉਂਦਾ ਹੈ, ਉਹਨੂੰ ਬੜਾ ਦਿੱਕਤ ਹੁੰਦੀ ਹੈਗੀ ਕਿ ਮੈਂ ਤਾਂ ਯਾਰ ਬੜਾ ਬੁਰਾ ਫਸ ਗਿਆ। ਪਰ ਮੈਂ ਤੁਹਾਨੂੰ ਪ੍ਰੈਕਟੀਕਲੀ ਦੱਸਾਂ, ਮੇਰੀ ਨਾ ਇੱਕ ਨੇਚਰ ਹੈ, ਮੈਂ ਹਰ ਟਾਈਮ ਨਾ ਜਿਵੇਂ ਜੇ ਮੈਂ ਕਿਤੇ ਵੀ ਜਾਂਦਾ, ਜਿਵੇਂ ਮੈਂ ਟਿਮ ਹਾਰਟਨ ਗਿਆ ਇੱਥੇ ਜਾਂ ਮੈਕਡੋਨਲਡਸ ਗਿਆ, ਮੋਸਟਲੀ ਆਪਣੇ ਬੱਚੇ ਹੀ ਕੰਮ ਕਰ ਰਹੇ ਹੁੰਦੇ ਨੇ ਉੱਥੇ, ਤੇ ਮੈਂ I used to ask them, ਤੁਹਾਨੂੰ ਕਿਵੇਂ ਲੱਗ ਰਿਹਾ ਕੈਨੇਡਾ ਆਉਣਾ, ਹਨਾ? ਮਤਲਬ ਮੈਂ ਤੁਹਾਨੂੰ ਸੱਚਾਈ ਦੱਸਦਾ ਮੋਹਨ ਜੀ, ਉਹਦੇ 'ਚ ਨਾ $15 ਤੇ ਜਿਹੜੇ ਬੱਚੇ ਕੰਮ ਕਰ ਰਹੇ ਨੇ, ਉਹ ਕਹਿੰਦੇ ਨੇ ਅਸੀਂ ਬਹੁਤ ਖੁਸ਼ ਹਾਂ। ਮੈਂ ਤੁਹਾਨੂੰ ਇਸ ਤੇ ਬਹੁਤ ਕਿੱਸੇ ਦੱਸੂੰਗਾ ਵੀ ਬੱਚੇ ਬਹੁਤ ਖੁਸ਼ ਨੇ, ਐਸੀ ਗੱਲ ਨਹੀਂ ਹੈ ਵੀ ਸਾਰੇ ਦੁਖੀ ਨੇ। ਇੱਥੇ ਨਾ ਆਪਣੇ ਪੰਜਾਬ 'ਚ ਇੱਕ ਭੇਡ ਚਾਲ ਦੀ ਗੱਲ ਹੁੰਦੀ ਹੈਗੀ, ਮਤਲਬ ਜਿਵੇਂ ਤੁਸੀਂ ਆਪਣੀ ਇਲੈਕਸ਼ਨਸ ਵੀ ਦੇਖਦੇ ਹੋ, ਇੱਕਦਮ ਡਰਾਸਟਿਕ ਚੇਂਜ, ਕੈਪਟਨ ਅਮਰਿੰਦਰ ਸਿੰਘ 75-76 ਸੀਟਾਂ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਪਿੱਛੇ ਲੱਗ ਗਏ ਤੇ ਸਾਰੇ ਜਣਿਆਂ ਨੇ ਫੱਟੇ ਚੱਕਤੇ, ਹਨਾ, ਸਫਾਇਆ ਹੀ ਕਰਤਾ ਦੂਸਰੀਆਂ ਪਾਰਟੀਆਂ ਦਾ। ਹੁਣ ਆਪਣੇ ਇੱਥੇ ਕੀ ਹੁੰਦਾ, ਇੱਥੇ ਬਹੁਤ ਸਾਰੇ ਬੱਚੇ ਇਹੋ ਜਿਹੇ ਨੇ, ਮੈਂ ਜਿਨ੍ਹਾਂ ਨੂੰ ਜਿਵੇਂ ਉਹਨਾਂ ਨੇ ਦੱਸਿਆ ਕਿ ਸਾਡਾ ਦੋਸਤ ਆਇਆ, ਉਹ ਆਂਦੇ ਸਾਰ ਹੀ ਉਹਨੂੰ ਕਿਸੇ ਨੇ ਮੋਟੀਵੇਟ ਕਰਤਾ ਵੀ ਯਾਰ ਇੱਥੇ ਤਾਂ ਕੁਝ ਨਹੀਂ ਹੈ, ਤੂੰ ਚਲਾ ਜਾ। ਈਵਨ ਮੈਂ ਖੁਦ ਦੀ ਗੱਲ ਦੱਸਾਂ, ਮੇਰੇ ਦੋਸਤ ਨੇ ਲੁਧਿਆਣੇ ਤੋਂ ਨੇ, ਉਹ PR ਲੈ ਕੇ ਇੱਥੇ ਜਦੋਂ ਆਏ, ਕਹਿੰਦੇ ਅਸੀਂ ਬਰੈਂਪਟਨ ਆ ਪਹਿਲਾਂ, ਫਿਰ ਤੇਰੇ ਕੋਲ ਮਿਲਣ ਆਵਾਂਗੇ। ਮੈਂ ਕਿਹਾ ਜੀ ਮੋਸਟ welcome. ਜਦੋਂ ਆਏ 15 ਦਿਨ ਘੁੰਮ ਕੇ ਤੇ ਕਹਿੰਦੇ ਜੀ, ਮੈਂ ਕਿਹਾ ਜੀ ਕਿਸ ਤਰ੍ਹਾਂ ਲੱਗ ਰਿਹਾ, ਤੁਸੀਂ ਕੀ ਸੋਚਿਆ, ਕੀ ਸੈਟਲਮੈਂਟ ਕਰਨੀ ਹੈ? ਹੀ ਸੇਜ਼, ਕਹਿੰਦੇ ਸਾਨੂੰ ਟੈਕਸੀ ਡਰਾਈਵਰ ਜਿੰਨੇ ਵੀ ਮਿਲੇ ਨੇ ਉਹ ਕਹਿੰਦੇ ਇੱਥੇ ਕੀ ਕਰਨਾ ਹੈ, ਜੋ ਤੁਹਾਡਾ ਅੱਛਾ ਕੰਮ ਹੈ ਵਾਪਸ ਜਾਓ। ਸੋ ਐਵਰੀਬਾਡੀ is like struggle ਤੋਂ ਭੱਜਣਾ,
ਜੀ।
ਠੀਕ ਹੈ। ਹੁਣ ਇਹ ਐਸਾ ਕੁਝ ਨਹੀਂ ਹੈ, ਪ੍ਰੈਜ਼ੈਂਟ ਸਿਨੈਰੀਓ ਦੇਖੋ ਟਫ ਹੋ ਗਿਆ ਅੱਜ ਦੀ ਡੇਟ 'ਚ, ਵੀਜ਼ਾ ਟਫ ਕਰਤੇ ਨੇ, ਪਰ ਤੁਸੀਂ ਮੋਸਟਲੀ ਦੇਖਿਆ ਹੋਣਾ ਹੈ ਕਿ ਆਪਣੇ ਜਿੰਨੇ ਵੀ ਬੱਚੇ ਨੇ ਨਾ ਜੀ, ਉਹਨਾਂ 'ਚ ਕੋਈ ਸਕਿੱਲ ਨਹੀਂ ਹੁੰਦਾ। ਹੁਣ ਇੰਡੀਆ 'ਚ ਆਪਣੇ, ਮੈਂ ਇਹ ਨਹੀਂ ਕਹਿੰਦਾ ਵੀ ਏਜੰਟ ਸਾਰੇ ਚੋਰ ਨੇ, ਬਹੁਤ ਸਾਰਿਆਂ ਨੂੰ ਇਹ ਰਸਤਾ ਮਿਲ ਜਾਂਦਾ ਕਿ ਹਾਂ ਅਸੀਂ ਚੋਰੀ ਕਰ ਲਈਏ, ਇਸ ਬੰਦੇ ਤੋਂ ਪੈਸਾ ਖਾ ਲਈਏ। ਮੋਹਨ ਜੀ, ਮੈਨੂੰ ਇਹ ਸਮਝ ਨਹੀਂ ਆਈ ਅੱਜ ਤੱਕ ਵੀ ਜਿਹੜੇ ਬੰਦੇ ਕਹਿੰਦੇ ਨੇ ਵੀ ਸਾਡਾ 15 ਲੱਖ ਕਿਸੇ ਕੰਸਲਟੈਂਟ ਨੇ ਮਾਰ ਲਿਆ ਜਾਂ 20 ਲੱਖ ਕਿਸੇ ਕੰਸਲਟੈਂਟ ਨੇ ਮਾਰ ਲਿਆ, ਤਾਂ ਉਹ 20 ਲੱਖ ਦਿੱਤਾ ਕਿਉਂ ਸੀ ਤੁਸੀਂ?
ਹੂੰ ਸਹੀ ਹੈ।
ਮੈਂ ਜਿੰਨਾ ਜਾਣਦਾ ਅੱਜ ਦੀ ਡੇਟ 'ਚ ਬੱਚੇ ਦੇ ਮਾਂ-ਬਾਪ ਦੇ ਅਕਾਊਂਟ ਤੋਂ ਪੈਸੇ ਟ੍ਰਾਂਸਫਰ ਹੁੰਦੇ ਨੇ ਕਾਲਜ ਨੂੰ, ਤੇ ਕਾਲਜ 100% ਜੇ ਵੀਜ਼ਾ ਨਹੀਂ ਆਉਂਦਾ ਰਿਫੰਡ ਕਰਦੇ ਨੇ। ਤੁਹਾਡਾ ਨੁਕਸਾਨ ਹੋਏਗਾ 40-50 ਹਜ਼ਾਰ ਰੁਪਏ ਦਾ, ਜੇ ਕੋਈ 20-25 ਹਜ਼ਾਰ ਉਹਨੇ ਕੰਸਲਟੈਂਸੀ ਫੀਸ ਲਈ ਹੈ ਤੇ ਜੇ 15,000 ਰੁਪਏ ਜਾਂ 20,000 ਰੁਪਏ ਇੰਡੀਅਨ ਕਰੰਸੀ 'ਚ ਜਿਹੜਾ ਹੈਗਾ ਉਹਨਾਂ ਦੀ ਐਮਬੈਸੀ ਫੀਸ ਹੁੰਦੀ ਹੈ, ਤੁਹਾਡਾ ਉਹ ਲਾਸ ਹੈ। ਮੈਨੂੰ ਸਮਝ ਨਹੀਂ ਆਉਂਦੀ 15 ਲੱਖ 10 ਲੱਖ ਤੁਸੀਂ ਕਿਵੇਂ ਕਿਵੇਂ ਫਸਾ ਲਿਆ ਉੱਥੇ। ਜਦੋਂ ਤੁਸੀਂ ਦੇਖੋ ਅੱਜ ਦੀ ਡੇਟ 'ਚ ਆਨਲਾਈਨ ਸ਼ੈਲਫ ਤੇ ਤੁਸੀਂ ਕੁਝ ਵੀ ਕਰੋ, ਆਪਾਂ ਸਾਰਾ ਦਿਨ ਟਿਕਟੌਕ ਤੇ ਵੀਡੀਓ, ਸੌਰੀ ਟਿਕਟੌਕ ਤੁਹਾਡੇ ਚੱਲਦਾ ਨਹੀਂ, ਇੰਸਟਾ ਚੱਲਦਾ, ਤਾਂ ਇੰਸਟਾ ਤੇ ਜਿੰਨੀਆਂ ਵੀਡੀਓਜ਼ ਬੈਠ ਕੇ ਦੇਖ ਕੇ ਟਾਈਮ ਵੇਸਟ ਕਰੀ ਜਾਂਦੇ ਆ, why not ਕਿ ਇੱਕ ਇਹਨਾਂ ਦੀ CIC ਦੀ ਆਪਣੀ ਇੱਕ ਵੈਬਸਾਈਟ ਹੈ, ਖੋਲੋ ਤੇ ਸਾਰਾ ਕੁਝ ਲਿਖਿਆ ਹੋਇਆ। ਹੁਣ ਹੁੰਦਾ ਕੀ ਹੈ, ਆਪਣੇ ਬੱਚੇ ਪਹਿਲਾਂ ਤਾਂ ਮੈਂ ਤੁਹਾਨੂੰ ਇੰਡੀਆ ਦੀ ਸਿਚੁਏਸ਼ਨ ਤੋਂ ਰੂਬਰੂ ਕਰਾਉਣਾ। ਉਹਦੇ ਵਿੱਚ ਕੀ ਹੈਗਾ ਕਿ ਇੰਡੀਆ ਵਿੱਚ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਨੇ ਨਾ ਜਾ ਕੇ ਜਿਵੇਂ ਐਡਵਰਟਾਈਜ਼ਮੈਂਟ ਤੋਂ ਇਨਫਲੂਐਂਸ ਹੁੰਦੇ ਨੇ। ਸਭ ਤੋਂ ਵੱਡੇ ਚੋਰ ਜਿਹੜੇ ਨੇ ਉਹ ਐਡਵਰਟਾਈਜ਼ਮੈਂਟ ਤੇ ਹੀ ਜ਼ੋਰ ਦਿੰਦੇ ਨੇ। ਉਹਨਾਂ ਨੇ ਕੀ ਕਰਨਾ ਹੈ, ਉਹਨਾਂ ਨੇ ਦੇਖਣਾ ਵੀ ਜੇ 10 ਬੱਚਿਆਂ ਦਾ ਵੀਜ਼ੇ ਫਾਈਲ ਲਾਈ ਹੈ ਕਿਸੇ ਘਟੀਆ ਕਾਲਜ, ਪਹਿਲਾਂ ਤਾਂ ਉਹਨਾਂ ਨੇ ਫਾਈਲ ਲਾ ਦੇਣੀ ਹੈ, ਜਿਨ੍ਹਾਂ ਨੇ ਉਹਨਾਂ ਨੂੰ ਐਪਲੀਕੇਸ਼ਨ ਜਿਹੜੀ ਆਫਰ ਲੈਟਰ ਹੈ ਵਿਦਆਊਟ ਫੀਸ ਦੇ ਦੇਣੀ ਹੈ। ਉਹਨਾਂ ਨੇ ਕਹਿ ਦੇਣਾ ਸਾਡੇ ਕੋਲ ਆ ਗਈ ਹੈ ਜੀ, ਠੀਕ ਹੈ ਜੀ। ਉਹ ਕਾਲਜਿਸ ਪਹਿਲਾਂ ਤੋਂ ਹੀ ਜਿਹੜੇ ਆ 5 ਬੈਂਡ ਜਾਂ 5 ਬੈਂਡ ਤੋਂ ਘੱਟ ਵਾਲੇ ਬੱਚਿਆਂ ਨੂੰ ਆਫਰਸ ਮਿਲਦੀਆਂ ਸੀਗੀਆਂ, ਉਹ ਪਹਿਲੇ ਦਿਨ ਤੋਂ ਹੀ ਕਾਲਜਿਸ ਉਸ ਲਿਸਟ 'ਚ ਆਉਂਦੇ ਹੀ ਨਹੀਂ ਵੀ ਉਹ ਵਰਕ ਪਰਮਿਟ ਪ੍ਰੋਵਾਈਡ ਕਰ ਸਕਣ। ਹੁਣ ਤਾਂ ਉਹਨਾਂ ਨੇ ਸਾਰੇ ਪ੍ਰਾਈਵੇਟ ਕਾਲਜ ਹੀ ਖਤਮ ਕਰਤੇ, which is a good thing. ਬੱਚਿਆਂ ਨਾਲ ਠੱਗੀਆਂ ਨਹੀਂ ਹੋਣਗੀਆਂ, ਇੰਡੀਆ ਦੇ ਏਜੰਟ ਉਹਨਾਂ ਨਾਲ ਠੱਗੀਆਂ ਨਹੀਂ ਮਾਰ ਸਕਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਉਹ ਬੱਚੇ ਜਾਂਦੇ ਨੇ ਵੀ ਚਲੋ ਫੀਸ ਬਾਅਦ ਚੋਂ ਹੈ ਜਾਂ ਕੁਝ ਹੈਗਾ, ਉਹਨਾਂ ਨੇ ਜਾਲੀ ਕਾਗਜ਼ ਕੂਗਜ਼ ਬਣਵਾ ਦੇਣੇ ਨੇ ਉਹਨਾਂ ਦੇ। ਉਸ ਤੋਂ ਬਾਅਦ ਕਹਿ ਦੇਣਾ ਜੀ ਹਾਂਜੀ ਤੁਹਾਡਾ ਵਿੱਚ ਕੁਝ ਐਸੇ ਏਜੰਟਸ ਵੀ ਹੈਗੇ ਨੇ ਜਿਹੜੇ ਜਾਲੀ ਵੀਜ਼ਾ ਦੇ ਦਿੰਦੇ ਨੇ ਬਣਾ ਕੇ, ਫਿਰ ਕਹਿੰਦੇ ਨੇ ਪੈਸੇ ਦੇ ਦਿਓ। ਅੱਛਾ, ਉਸ ਤੋਂ ਬਾਅਦ ਉਹ ਲੋਟਰੀ ਹੁੰਦੀ ਹੈ, ਲੱਕੀ ਡਰਾਅ ਹੁੰਦਾ ਹੈ, ਜੇ ਤੁਸੀਂ 100 ਫਾਈਲ ਲਾਈ ਹੈ ਤਾਂ ਉਸ ਚੋਂ 8-10 ਬੱਚਿਆਂ ਦੇ ਵੀਜ਼ੇ ਆਣੇ ਨੇ।
ਬਾਕੀ ਸਾਰੇ ਵੀਜ਼ਾ ਰਿਫਿਊਜ਼ ਹੋ ਜਾਣੇ ਨੇ। ਪਹਿਲਾਂ ਤਾਂ ਅਸੀਂ ਉਹ ਉਸ ਪ੍ਰੋਬੇਬਿਲਿਟੀ ਦੇ ਤੁਸੀਂ ਸੈਕਸ਼ਨ ਨੂੰ ਦੇਖੋ ਤਾਂ ਬਹੁਤ ਛੋਟਾ ਸੈਕਸ਼ਨ ਹੈ ਪ੍ਰੋਬੇਬਿਲਿਟੀ ਦਾ ਉਸ ਜਿਸ 'ਚ ਤੁਹਾਡਾ ਵੀਜ਼ਾ ਆਉਣਾ ਹੈ। ਚਲੋ ਤੁਹਾਡਾ ਸਪੋਜ਼ ਕਰ ਲਓ 8 ਜਣਿਆਂ ਦਾ, ਤੁਹਾਡਾ 8 ਬੱਚਿਆਂ ਦਾ ਵੀਜ਼ਾ ਆ ਗਿਆ, ਉਹਨਾਂ ਨੇ ਅੱਗੇ ਸਾਰੇ ਕਿਤੇ ਉਸੇ ਚੀਜ਼ ਨੂੰ ਐਡਵਰਟਾਈਜ਼ ਕਰ ਦੇਣਾ ਵੀ ਹਾਂਜੀ ਦੇਖੋ ਸਾਡੇ ਐਨੇ ਬੈਂਡ ਤੇ ਵੀਜ਼ਾ ਆ ਗਿਆ, ਆਹ ਬੱਚੇ ਨੂੰ ਪੁੱਛ ਲਓ, ਉਹਨੂੰ ਪੁੱਛ ਲਓ, ਹਨਾ ਜੀ। ਤੇ ਜਿਹੜੇ 92 ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੋਏ ਨੇ ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਔਰ ਮੈਂ ਇਹ ਫਿਗਰ ਕਾਫੀ ਵੱਡੀ ਦੱਸ ਰਿਹਾ, 4-5 ਦੇ ਵੀਜ਼ਾਸ ਆਉਂਦੇ ਨੇ, ਜ਼ਿਆਦਾ ਨਹੀਂ ਆਉਂਦੇ ਹੈਗੇ। ਅੱਛਾ, ਉਸ ਤੋਂ ਬਾਅਦ ਜਦੋਂ ਬੱਚੇ ਨੇ ਉੱਥੇ ਜਾਣਾ ਹੈ, ਉਹਨੂੰ ਪਤਾ ਲੱਗਣਾ ਵੀ ਉਹ ਤੋਂ ਤਾਂ ਫੀਸ ਲੈ ਲਈ ਵੀ ਤੇਰੀ ਬਈ 12 ਲੱਖ ਰੁਪਇਆ ਫੀਸ ਹੈ ਜਾਂ 15 ਲੱਖ ਰੁਪਇਆ ਫੀਸ ਹੈ, ਉਹ ਫੀਸ ਉੱਥੇ ਕਾਲਜ ਭਰੀ ਨਹੀਂ ਹੁੰਦੀ। ਕਾਲਜ ਕਹਿੰਦਾ ਜੀ ਸਾਡੇ ਕੋਲ ਆਉਣਾ ਤਾਂ ਫੀਸ ਭਰੋ। ਅੱਛਾ, ਬੱਚਾ ਫਸ ਗਿਆ। ਇੱਕ ਬੱਚਾ ਇੱਕ ਐਸਾ ਬੱਚਾ ਜਿਹੜਾ ਛੋਟਾ ਜਿਹਾ, ਜਿਹੜਾ ਮਾਂ-ਬਾਪ ਦੀ ਸ਼ੈਲਟਰ 'ਚ ਰਿਹਾ ਹੈਗਾ, ਹੁਣ 12ਵੀਂ ਕਰਕੇ ਜਿਹੜਾ ਬੱਚਾ ਆ ਰਿਹਾ, ਉਹ ਹਰ ਟਾਈਮ ਮਦਰ ਪੇਰੈਂਟਸ ਦੀ, ਫਾਦਰ ਦੀ ਪ੍ਰੋਟੈਕਸ਼ਨ 'ਚ ਹੀ ਹੁੰਦਾ। ਤੇ ਉਹ ਬੱਚੇ ਨੂੰ ਤੁਸੀਂ ਦੇਖੋ ਜਾ ਕੇ, ਉਹ ਬੱਚਾ ਇੱਕਦਮ ਘਬਰਾ ਜਾਏਗਾ। ਉਹ ਇੱਕ ਸਿਸਟਮ ਪਹਿਲਾਂ ਤਾਂ ਉਹਦੇ ਲਈ ਕਲਚਰ ਸ਼ੌਕ ਹੈ, ਸਭ ਤੋਂ ਵੱਡੀ ਗੱਲ ਹੈ ਜਿਹੜਾ ਇੱਥੇ ਜਦੋਂ ਉਹ ਆਇਆ ਕਲਚਰ ਸ਼ੌਕ ਹੈ। ਉਸ ਤੋਂ ਬਾਅਦ ਦੂਸਰਾ, ਉਹ ਜਦੋਂ ਬੱਚਾ ਕਾਲਜ ਜਾਏਗਾ ਉਹ ਕਹੇਗਾ ਤੇਰੀ ਤਾਂ ਫੀਸ ਨਹੀਂ ਆਈ, ਉਹ ਨੈਕਸਟ ਉਸ ਸ਼ੌਕ 'ਚ ਆ ਜਾਏਗਾ। ਹੁਣ ਤੁਸੀਂ ਦੱਸੋ ਵੀ ਉਸ ਸਿਨੈਰੀਓ 'ਚ ਬੱਚਾ ਕੀ ਕਰੂਗਾ, ਹਨਾ? ਤਾਂ ਜਦੋਂ ਜਦੋਂ ਪਹਿਲੀ ਚੀਜ਼ ਹੀ ਉਹਨਾਂ ਨੇ ਕਹਿਤੀ ਵੀ ਆਇਲਸ ਕਰੋ, ਬੈਂਡ ਸਕੋਰ ਅੱਛੇ ਲਓ ਤੇ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਬੇਸਿਕ ਸਟੱਡੀ ਦੇਵਾਂਗੇ, ਇੱਕ ਸਾਲ ਦੇ ਵਿੱਚ ਤੁਹਾਨੂੰ ਜੌਬ ਵੀ ਮਿਲ ਜਾਏਗੀ ਕਿਤੇ ਨਾ ਕਿਤੇ। ਹੁਣ ਆਪਣੇ ਕੀ ਹਾਲਾਤ ਹੁੰਦੇ ਨੇ, ਕਿੱਲਾ 2 ਕਿੱਲੇ ਜ਼ਮੀਨ ਦੇ ਵੇਚ ਕੇ ਆਇਆ ਹੁੰਦਾ ਬੰਦਾ, ਠੀਕ ਹੈ ਜੀ, ਬੱਚਾ ਆ ਗਿਆ, ਉਹਨੂੰ ਆਉਂਦੇ ਸਾਰ ਜੌਬ ਚਾਹੀਦੀ, ਕਿਉਂਕਿ ਉਹਦੀ ਜਿਹੜਾ ਉਹਦੇ ਕੋਲ ਪੈਸਾ ਸੀਗਾ ਉਹ ਤਾਂ ਉਹਨੇ ਸਾਰੀ ਫੀਸ ਭਰਤੀ ਹੈ, ਉਹਦੇ ਕੋਲ ਕੋਈ ਪੈਸਾ ਨਹੀਂ ਹੈ, ਠੀਕ ਹੈ। ਹੁਣ ਮੈਂ ਤਕਰੀਬਨ ਦੇਖਿਆ ਹੈਗਾ, ਕਿਉਂਕਿ ਇੰਡੀਆ ਵਿੱਚ ਕੀ ਹੁੰਦਾ, ਜਿਹੜਾ ਇੱਥੋਂ ਦਾ ਕੋਈ ICCRC agent ਹੁੰਦਾ, ਉਹਦੇ ਇੱਥੇ ਭਾਂਡੇ ਵਿਕੇ ਪਏ ਹੁੰਦੇ ਨੇ, ਕਿਉਂਕਿ ਗਲੀ ਗਲੀ 'ਚ ICCRC ਬੈਠੇ ਨੇ, ਇਹਨਾਂ ਨੂੰ ਕੋਈ ਨਹੀਂ ਪੁੱਛਦਾ ਹੈਗਾ, ਠੀਕ ਹੈ। ਉਹ 2-4 ਬੰਦਿਆਂ ਦਾ ਕੰਮ ਚੱਲਦਾ, ਉਹ ਵੀ ਟਿਕਟੌਕ ਤੇ ਵੀਡੀਓਜ਼ ਬਣਾ ਬਣੂ ਕੇ ਇੱਦਾਂ ਹੀ ਉਹ ਮੈਨੇਜ ਕਰਦੇ ਨੇ ਉਹਨਾਂ ਚੀਜ਼ਾਂ ਨੂੰ। ਹੁਣ ਉਸ ਤਰ੍ਹਾਂ ਦੇ ਬੰਦੇ ਜਿਹੜੇ ਉਹ ਇੰਡੀਆ ਜਾਂਦੇ ਨੇ, ਉਹ ਕੰਸਲਟੈਂਟਸ ਨੂੰ ਮਿਲਦੇ ਨੇ ਜਾ ਕੇ ਵੀ ਲਿਆਓ ਸਾਨੂੰ, ਸਾਡੇ ਕੋਲ ਲੀਮੀਆ ਪਿਆ, ਸਾਡੇ ਕੋਲ ਆ ਪਿਆ। ਮੈਂ ਹੁਣੀ ਇੱਕ ਮੇਰਾ ਦੋਸਤ ਹੈਗਾ ਜਿਹੜੇ ਉਹ ਤੁਹਾਨੂੰ ਦੱਸ ਰਿਹਾ ਸੀ ਨਾ ਵੀ ਆ ਕੇ ਗਏ, ਜਿਨ੍ਹਾਂ ਨੂੰ ਟੈਕਸੀ ਡਰਾਈਵਰੀ ਕਹੀ ਗਏ ਕਿ ਭਾਜੋ, ਉਹਨਾਂ ਨੇ ਇੱਕ ਲੁਧਿਆਣੇ ਜਾ ਕੇ ਕੰਸਲਟੈਂਸੀ ਖੋਲ੍ਹੀ ਹੈ ਕਿਸੇ ਇੱਥੇ ਕਿਸੇ ਏਜੰਟ ਦੇ ਧੱਕੇ ਚੜ੍ਹ ਕੇ। ਕਹਿੰਦਾ ਭਾਜੀ ਮੇਰੇ ਕੋਲ 150 LMIA ਪਿਆ, ਚੱਕੋ ਜੀ ਮੈਨੂੰ ਵੀਜ਼ਾ ਦਿਓ, ਵੀ ਫਾਈਲਾਂ ਦਿਓ। ਹੁਣ ਤੁਸੀਂ ਦੱਸੋ ਵੀ ਜਿਹੜੇ LMIAs ਹੁੰਦੇ ਨੇ ਉਹ ਕੋਈ ਐਂ ਥੋੜ੍ਹਾ ਨਾ ਹੁੰਦੇ ਨੇ ਵੀ ਹਰ ਕੋਈ ਬੰਦਾ ਹੀ ਉਹਦੇ ਚ ਆਈ ਜਾਊਗਾ। ਤੁਸੀਂ ਇੱਥੋਂ ਦਿਖਾ ਰਹੇ ਹੋ ਪਲੱਸ 2 ਤੁਸੀਂ ਕਰਕੇ ਜਾ ਰਹੇ ਹੋ ਵੀ ਅਸੀਂ ਤਾਂ ਜੀ ਸਟੂਡੈਂਟ ਹਾਂ ਜੀ, ਉੱਥੇ ਜਾ ਕੇ LMIA ਕਿਵੇਂ ਮਿਲ ਜੂਗਾ ਜੇ ਤੁਸੀਂ ਉਸ ਫੀਲਡ 'ਚ ਕੰਮ ਹੀ ਨਹੀਂ ਕੀਤਾ ਹੋਇਆ?
ਹੂੰ।
ਉਹ ਉਹਦੇ ਕੋਲ ਵੀ ਉਹਨੇ ਵੀ ਦਫ਼ਤਰ ਉਹਨਾਂ ਦਾ ਖੁਲਵਾ ਦਾ। ਮਤਲਬ ਇੱਕ ਤਾਂ ਕੋਈ ਕੁਆਲੀਫਿਕੇਸ਼ਨ ਹੀ ਨਹੀਂ ਹੈ। ਚਲੋ ਐਟਲੀਸਟ ਕੈਨੇਡਾ ਨੇ ICCRC consultancy ਜੇ ਕਿਸੇ ਨੇ ਖੋਲ੍ਹਣੀ ਹੈ, ਆਪਣਾ IRCC ਦਾ ਕੰਮ ਵੀ ਕਰਨਾ ਹੈਗਾ, ਉਹਦਾ ਐਟਲੀਸਟ ਉਹਨਾਂ ਨੇ ਇੱਕ ਟੈਸਟ ਰੱਖਿਆ ਹੋਇਆ, 2 ਸਾਲ ਦੀ ਪੜ੍ਹਾਈ ਹੈ, ਕੁਛ ਤਾਂ ਹੈਗਾ। ਆਪਣੇ ਇੰਡੀਆ ਵਿੱਚ ਹਾਲਾਤ ਕੀ ਨੇ, ਤੁਸੀਂ 25,000 ਰੁਪਏ ਭਰੋ, ਉਹ ਪੈਸੇ ਲੈਂਦਾ ਤੇ ਤੁਹਾਨੂੰ ਇੱਕ ਆਥੋਰਾਈਜ਼ ਸਟੈਂਪ ਲਾ ਕੇ ਦੇ ਦਿੰਦਾ ਵੀ ਤੁਸੀਂ ਜੀ ਕੰਮ ਕਰ ਸਕਦੇ ਹੋ। ਤੁਹਾਨੂੰ ਪੁੱਛਿਆ ਗਿਆ 12ਵੀਂ ਫੇਲ ਹੋ, ਤੁਹਾਨੂੰ ਪੁੱਛਿਆ ਗਿਆ ਤੁਸੀਂ ਪਰ ਕੁਆਲੀਫਿਕੇਸ਼ਨ ਕੀ ਹੈ ਤੁਹਾਡੀ, ਕੁਛ ਨਹੀਂ ਹੈਗਾ। ਪਾਸਪੋਰਟ ਵਾਂਗ ਵੈਰੀਫਿਕੇਸ਼ਨ ਕਰਦੇ ਨੇ, ਜਾ ਕੇ ਕਹਿੰਦੇ ਨੇ ਚਲੋ ਠੀਕ ਹੈ ਵੀ ਇਹ ਭੱਜ ਨਹੀਂ ਸਕਦਾ ਜੀ। ਤੁਸੀਂ ਉਸ ਤੋਂ ਕੀ ਸਿਕਿਉਰਿਟੀ ਲਈ ਹੈ ਬੰਦੇ ਤੋਂ?
ਤੁਸੀਂ ਕੋਈ ਇੱਕ ਐਟਲੀਸਟ ਐਗਜ਼ਾਮ ਹੀ ਰੱਖ ਦਿਓ ਨਾ ਵੀ ਇਹ ਕੰਮ ਦੀ ਨੌਲੇਜ ਤਾਂ ਹੋਵੇ ਨਾ। ਬੱਚੇ ਆਉਂਦੇ ਨੇ, ਸਭ ਤੋਂ ਪਹਿਲਾਂ ਤਾਂ ਉੱਥੇ ਸੁਪਨੇ ਦੇਖਦੇ ਨੇ ਪੱਬ ਕਲੱਬ ਜਾਵਾਂਗੇ। ਨਹੀਂ, ਤੁਸੀਂ 2 ਸਾਲ ਸੈਕਰੀਫਾਈਸ ਤਾਂ ਕਰੋ ਨਾ, ਦੱਬ ਕੇ ਮਿਹਨਤ ਤਾਂ ਕਰੋ। ਸਰ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਵੀ ਹਾਂ, ਅੱਜ ਦੀ ਡੇਟ 'ਚ ਜਿਵੇਂ ਕਿਉਂਕਿ ਇੱਛਾਵਾਂ ਐਂਡਲੈਸ ਹੁੰਦੀਆਂ, ਤੁਸੀਂ ਆਪਣੇ ਲਾਈਫ ਨੂੰ ਪਿਛਲੇ 15 ਸਾਲ ਤੇ ਚੈੱਕ ਕਰੋ ਵੀ ਤੁਸੀਂ ਪਿਛਲੇ 15 ਸਾਲ ਪਹਿਲਾਂ ਤੁਸੀਂ ਕੀ ਸੀ ਤੇ ਅੱਜ ਤੁਸੀਂ ਕੀ ਹੋ। You will feel the difference ਵੀ 15 ਸਾਲ ਤੋਂ ਤੁਸੀਂ ਹੁਣ ਤੱਕ ਕਿੰਨਾ ਗਰੋ ਕਰ ਗਏ ਹੋ। ਹੁਣ ਜਿਹੜਾ ਬੱਚਾ ਇੱਕ ਪਿੰਡ 'ਚ ਬੈਠਾ ਸੀ, ਵਿਹਲਾ ਸੀਗਾ, ਕੁਛ ਨਹੀਂ ਸੀ ਕਰ ਰਿਹਾ, ਠੀਕ ਹੈ, ਚਾਹੇ ਉਹ 27 28 ਸਾਲ ਦਾ ਹੋ ਗਿਆ ਸੀ, ਚਾਹੇ 30 ਸਾਲ ਦਾ ਹੋ ਗਿਆ ਸੀਗਾ, ਇਨ that case ਤੁਸੀਂ ਦੇਖੋ ਵੀ ਉਹ ਬੱਚਾ ਹੁਣ ਕੀ ਕਰ ਰਿਹਾ ਆ ਕੇ, ਐਟਲੀਸਟ ਉਹ ਕਮਾ ਤਾਂ ਰਿਹਾ ਨਾ। ਇੱਥੇ ਆ ਕੇ ਹੁਣ ਜਦੋਂ ਪੀਆਰ ਹੋ ਜਾਂਦੇ ਨੇ, ਮੈਂ ਇਸ ਤਰ੍ਹਾਂ ਦੇ ਵੀ ਸਟੂਡੈਂਟਸ ਨੂੰ ਮਿਲਿਆ, ਕੁਝ ਲੜਕੀਆਂ ਮਿਲੀਆਂ ਸੀ ਮੈਨੂੰ ਟਿਮ ਹਾਰਟਨਸ ਤੇ ਹੀ। ਮੈਂ ਉਹਨਾਂ ਨੂੰ ਪੁੱਛਿਆ ਵੀ ਬੱਚੇ ਕਿਵੇਂ ਲੱਗ ਰਿਹਾ? ਕਹਿੰਦੀ ਵੀ ਤੁਸੀਂ, ਮੈਂ ਕਿਹਾ ਤੁਸੀਂ ਸਟੂਡੈਂਟ ਹੋ? They were looking like ਜਿਵੇਂ ਵੀ ਸਟੂਡੈਂਟ ਹੁੰਦੀਆਂ। ਤੇ ਉਹ ਕਹਿੰਦੇ ਨਹੀਂ ਜੀ, ਅਸੀਂ ਤਾਂ ਪੀਆਰ ਹੋ ਚੁੱਕੇ ਹਾਂ। ਮੈਂ ਕਿਹਾ ਜੀ ਕਿੱਦਾਂ ਲੱਗ ਰਿਹਾ? ਕਹਿੰਦੇ ਜੀ ਗਰੋਥ ਨਹੀਂ ਹੋ ਰਹੀ, ਉਹੀ ਰੂਟੀਨ ਹੈ, ਉਵੇਂ ਹੀ ਕੰਮ ਕਰੀ ਜਾ ਰਹੇ ਹਾਂ। ਤਾਂ ਜੇ ਤੁਸੀਂ ਕਹੋ ਵੀ ਪੀਆਰ ਹੁੰਦੇ ਸਾਰ ਤੁਹਾਨੂੰ ਅੱਜ ਘਰ ਮਿਲ ਜੂਗਾ, ਉਹ ਸਿਨੈਰੀਓ ਚੇਂਜ ਹੋ ਚੁੱਕਿਆ ਪਹਿਲਾਂ ਨਾਲੋਂ। ਉਹ ਅੱਜ ਦੀ ਡੇਟ 'ਚ ਉਹ ਚੀਜ਼ਾਂ ਨਹੀਂ ਮਿਲਦੀਆਂ ਹੈਗੀਆਂ ਵੀ ਅੱਜ ਜੇ ਆਪਾਂ ਕਹੀਏ ਵੀ ਆਂਦੇ ਸਾਰ ਆਪਾਂ ਘਰ ਲੈ ਲਾਂਗੇ ਜਾਂ ਹੋਰ ਹੋ ਜਾਂਦਾ। ਅਰਲੀਅਰ ਟਾਈਮਸ ਵਿੱਚ ਕੀ ਹੁੰਦਾ ਸੀਗਾ ਕਿ ਜਿਵੇਂ ਕੋਈ ਆਇਆ, ਉਹਨੇ ਸਿੱਧਾ ਟਰੱਕਿੰਗ ਦਾ ਲਾਇਸੈਂਸ ਲੈ ਲੈਣਾ ਕਲਾਸ 1 ਦਾ, ਇੰਨੀ ਕੁ ਇਨਵੈਸਟਮੈਂਟ ਕਰਨੀ ਹੈ, ਤੇ ਉਹਨੇ ਪਹਿਲੇ ਸਾਲ 'ਚ ਹੀ ਇੰਨਾ ਕੁ ਅਰਨ ਕਰਨ ਲੱਗ ਜਾਂਦਾ ਸੀਗਾ ਜਿਹਦੇ ਨਾਲ ਉਹ ਘਰ ਬੇਸਿਕ ਡਾਊਨ ਪੇਮੈਂਟ ਦੇ ਕੇ ਲੈ ਲੈਂਦਾ ਸੀ ਤੇ 3 ਕੁ ਸਾਲਾਂ 'ਚ ਘਰ ਪੇ ਆਫ ਵੀ ਕਰ ਦਿੰਦੇ ਸੀਗੇ। ਉਸ ਤੋਂ ਬਾਅਦ ਸਾਰੀ ਸੇਵਿੰਗ ਹੁੰਦੀ ਸੀਗੀ। ਹੁਣ ਸਰ ਘਰ ਇੱਕ ਤਾਂ ਮਹਿੰਗੇ, ਜਿਹੜਾ ਉਦੋਂ 1.5-2 ਲੱਖ ਡਾਲਰ ਦਾ ਘਰ ਹੁੰਦਾ ਸੀ, 1.5 ਲੱਖ ਡਾਲਰ ਦਾ ਹੀ ਹੁੰਦਾ ਸੀਗਾ, ਉਹ ਅੱਜ ਦੀ ਡੇਟ 'ਚ ਸਾਡੇ ਏਰੀਏ ਵਿੱਚ 8 ਲੱਖ ਡਾਲਰ ਦਾ ਹੋ ਚੁੱਕਿਆ ਤੇ ਜੇ ਟੋਰਾਂਟੋ ਵੈਂਕੂਵਰ ਜਾਓਗੇ ਤਾਂ 2-2 ਮਿਲੀਅਨ ਨੂੰ ਅਪਰੋਚ ਕਰ ਰਹੇ ਨੇ ਉਹੀ ਘਰ। ਸੋ ਇਸ ਲਈ ਉਹਦੀ ਤੁਸੀਂ ਪੇ ਆਫ ਕਿਵੇਂ ਕੀਤੀ ਹੈ ਤੇ ਅੱਗੇ ਕਿਵੇਂ ਕਰੋਗੇ, ਉਹਦੇ ਲਈ ਦੋ ਆਪਸ਼ਨਸ ਨੇ ਵੀ ਆਮ ਜੌਬਸ ਨਾਲ ਹੁਣ ਨਹੀਂ ਹੋਣਾ। ਹੁਣ ਮੈਂ ਦੂਸਰਾ ਇੱਕ ਸਭ ਤੋਂ ਵੱਡੀ ਜਿਹੜੀ ਮੇਜਰ ਇਸ਼ੂ ਹੈਗਾ ਜੀ ਵੀ ਬੱਚੇ ਨਾ ਆਪਣੇ ਮਤਲਬ ਪ੍ਰੋਪਰਲੀ ਸਕਿਲਡ ਨਹੀਂ ਹੈਗੇ ਉਸ ਜੌਬ ਲਈ। ਹੁਣ ਜਿੰਨੇ ਆਪਣੇ ਕੰਸਲਟੈਂਟ ਨੇ, ਉਹਨਾਂ ਨੂੰ ਇਹੀ ਪਤਾ ਨਹੀਂ ਹੈ ਵੀ ਕਰਨਾ ਕੀ ਹੈ। ਜਾ ਕੇ ਬੱਚਿਆਂ ਨੂੰ ਜਨਰਲ ਬਿਜ਼ਨਸ, ਜਨਰਲ ਬਿਜ਼ਨਸ, ਹਰ ਆਰਟਸ ਵਾਲਾ ਬੱਚਾ ਜਨਰਲ ਬਿਜ਼ਨਸ ਚਾਹੀ ਜਾ ਰਿਹਾ। ਮਤਲਬ ਮੈਂ ਪ੍ਰੈਫਰੇਬਲੀ ਕਹੂੰਗਾ ਵੀ ਹਾਲਾਤ ਕੈਨੇਡਾ ਦੇ, ਮੈਂ ਐਗਰੀਡ ਆ, ਜੋ ਅੱਜ ਤੋਂ 5 ਸਾਲ ਪਹਿਲਾਂ ਸੀ ਉਹ ਨਹੀਂ ਹੈਗੇ, ਪਰ ਇਦਾਂ ਦਾ ਕੁਝ ਨਹੀਂ ਹੈ ਵੀ ਇੱਥੇ ਸਰਵਾਈਵਲ ਟਫ ਹੈ। ਆਪਣੇ ਸਰਵਾਈਵਲ ਦੀ ਦਿੱਕਤ ਕੀ ਹੈ? ਕਿਉਂਕਿ ਕੋਈ ਸਕਿੱਲ ਹੀ ਨਹੀਂ ਹੈ ਬੱਚੇ 'ਚ।
ਕੀ ਇੱਥੇ ਸਰ ਮੈਂ ਪੁੱਛੂੰਗਾ ਵੀ ਕੀ ਤੁਸੀਂ ਸੁਜੈਸਟ ਕਰਨਾ ਚਾਹੋਗੇ ਬੱਚੇ ਨੂੰ? ਇੰਟਰਵਿਊ ਵੀ ਕਾਫੀ ਲੰਬੀ ਹੁੰਦੀ ਜਾ ਰਹੀ ਹੈ, ਮੈਂ ਚਾਹੁੰਦਾ ਕਿ ਆਪਾਂ ਬੜੇ ਘੱਟ ਸਮੇਂ ਦੇ ਵਿੱਚ ਆਪਣੀ ਗੱਲ ਨੂੰ ਕਨਵੇ ਕਰ ਪਾਈਏ ਕਿ ਬੱਚਿਆਂ ਨੂੰ ਕੀ ਸੁਜੈਸ਼ਨ ਦਵੋਗੇ ਕਿ ਕਿਸ ਕਿਸਮ ਦਾ ਸਕਿੱਲ ਲੈ ਕੇ ਉਹ ਕੈਨੇਡਾ ਆਉਣ ਤਾਂ ਜੋ ਉਹਨਾਂ ਨੂੰ ਉੱਥੇ ਸਰਵਾਈਵਲ ਦੇ ਵਿੱਚ ਆਸਾਨੀ ਹੋਵੇ।
ਸਰ ਦੇਖੋ, ਦੋ ਚੀਜ਼ਾਂ ਨੇ। ਇੱਕ ਤਾਂ ਸਭ ਤੋਂ ਪਹਿਲੀ ਗੱਲ, ਆਪਾਂ ਇੰਡੀਆ 'ਚ ਦੇਖਦੇ ਹੁੰਦੇ ਆ ਵੀ ਆਪਣੀ ਗਰੋਥ ਨੂੰ ਆਪਾਂ ਕਿਵੇਂ ਦੇਖਦੇ ਹਾਂ। ਜਿਵੇਂ ਮੈਂ ਆਪਣਾ ਆਫਿਸ ਸੀ ਮੇਰੇ, ਮੈਂ ਬੈਠਦਾ ਸੀਗਾ ਆਰਾਮ ਨਾਲ, ਮੇਰੀ ਕੰਫਰਟੇਬਲ ਲਾਈਫ ਸੀਗੀ, ਹੈ ਨਾ। ਤੁਹਾਨੂੰ ਜਿਹੜੇ ਛੋਟੇ ਕੰਮ ਇੰਡੀਆ 'ਚ ਗਿਣੇ ਜਾਂਦੇ ਨੇ, ਉਹ ਇੱਥੇ ਮੇਨ ਕੰਮ ਨੇ, ਉਹਨਾਂ 'ਚ ਅੱਛੀਆਂ ਕਮਾਈਆਂ ਹੈ। ਪਰ ਤੁਸੀਂ ਸਭ ਤੋਂ ਬੇਸਿਕ ਚੀਜ਼ ਕੀ ਹੈ, ਸਭ ਤੋਂ ਬੇਸਿਕ ਚੀਜ਼ ਕੀ ਹੈ ਆਪਣੇ, ਜੇ ਤੁਸੀਂ ਇੱਥੇ ਕੋਈ ਜੌਬ ਅੱਛੀ ਲੈਣੀ ਹੈ, ਤੁਸੀਂ ਇੱਕ ਐਗਜ਼ਾਮਪਲ ਲਓ, ਸਪੋਜ਼ ਕਰ ਲਓ ਆਪਣੇ ਕੋਲ ਕੋਈ ਬੰਗਾਲੀ ਆ ਜਾਂਦਾ ਹੈ, ਕੋਈ ਕਹਿੰਦਾ ਮੈਂ ਤੁਹਾਡੇ ਸਫਾਈ ਦਾ ਕੰਮ ਕਰ ਦੂੰਗਾ, ਤੇ ਉਹਨੂੰ ਹਿੰਦੀ ਵੀ ਨਹੀਂ ਆਉਂਦੀ, ਤੁਸੀਂ ਉਹਨੂੰ ਰੱਖਣਾ ਪਸੰਦ ਕਰੋਗੇ ਜਾਂ ਨਹੀਂ?
ਨਹੀਂ, ਆਬਵੀਅਸਲੀ।
ਆਬਵੀਅਸਲੀ ਹੈ ਨਾ ਜੀ, ਕੋਈ ਨਹੀਂ ਕਹੂਗਾ ਵੀ ਇਹਨੂੰ ਜਿਹਨੂੰ ਹਿੰਦੀ ਵੀ ਸਮਝ ਨਹੀਂ ਆਉਂਦੀ, ਮੈਂ ਸਮਝਾਊਂਗਾ ਕਿਵੇਂ? ਪਹਿਲੀ ਚੀਜ਼। ਦੂਸਰੀ ਚੀਜ਼ ਭਾਜੀ, ਤੁਸੀਂ ਇੱਕ ਚੀਜ਼ ਹੋਰ ਸਮਝੋ ਵੀ ਚਲੋ ਤੁਹਾਡੇ ਕੋਲ ਜੇ ਕੋਈ ਪਰਸਨ ਆ ਰਿਹਾ ਹੈ ਤਾਂ ਉਹ ਆਪਣੇ ਆਪ ਨੂੰ ਰਿਪਰੈਜ਼ੈਂਟ ਕਿਵੇਂ ਕਰ ਰਿਹਾ ਹੈ, ਤੁਹਾਡੀ ਗਰੂਮਿੰਗ ਕਿਵੇਂ ਹੈ। ਹੁਣ ਮੈਂ ਦੇਖਿਆ ਵੀ ਆਪਣੇ ਪਿੰਡਾਂ 'ਚੋਂ ਬੱਚੇ ਆ ਜਾਂਦੇ ਨੇ, ਉੱਥੇ ਪਰਨਾ ਬੰਨ੍ਹ ਕੇ ਜਾਂ ਜਸਟ ਟਰੈਕ ਸੂਟ ਫਿਰਦੇ ਹੁੰਦੇ ਨੇ। ਮੇਰੇ ਫਾਦਰ ਮੈਨੂੰ ਮਿਲਣ ਆ ਰਹੇ ਸੀ, ਉਹਨਾਂ ਨੇ ਕਿਸੇ ਨਾਲ ਸਲਾਹ ਕੀਤੀ ਵੀ ਮੈਂ ਕੀ ਕੱਪੜੇ ਲੈ ਕੇ ਜਾਵਾਂ ਵੀ ਠੰਡ 'ਚ। ਤਾਂ ਇੱਕ ਆਪਣੇ ਇਸ ਤਰ੍ਹਾਂ ਦੇ ਇੱਕ ਸੱਜਣ ਸੀਗੇ, ਉਹ ਕਹਿੰਦੇ ਉੱਥੇ ਤਾਂ ਟਰੈਕ ਸੂਟ ਹੀ ਚੱਲਦੇ ਆ ਜੀ। ਮਤਲਬ ਤੁਸੀਂ ਜਦੋਂ ਜਾ ਰਹੇ ਹੋ ਕਿਸੇ ਇੰਟਰਵਿਊ ਲਈ ਜਾਂ ਕਿਸੇ ਜੌਬ ਲਈ ਜਾ ਰਹੇ ਹੋ, ਤੁਸੀਂ ਸ਼ਰਟ ਬਾਹਰ ਕੱਢੀ ਹੋਈ ਹੈ, ਤੁਹਾਡੀ ਡਰੈਸਿੰਗ ਸੈਂਸ ਜ਼ੀਰੋ ਹੈ, ਹਨਾ? ਤੁਹਾਡੀ ਸ਼ਕਲ ਤੋਂ ਨਹੀਂ ਲੱਗ ਰਿਹਾ ਤੁਸੀਂ ਨਹਾਤੇ ਹੋਏ ਹੋ। ਇੱਥੇ ਆਪਣੇ ਦੋਸਤਾਂ ਨਾਲ ਤੁਸੀਂ ਸਾਰੀ ਰਾਤ ਹੋ ਹੱਲਾ ਕਰਕੇ 2-3 ਵਜੇ ਸਵੇਰੇ ਸੁੱਤੇ ਹੋ ਤੇ 8 ਵਜੇ ਤੁਸੀਂ ਇੰਟਰਵਿਊ ਲਈ ਪਹੁੰਚ ਗਏ ਹੋ। ਤੁਹਾਡੀ ਸ਼ਕਲ ਹੀ ਦੱਸੇਗੀ ਵੀ ਤੁਸੀਂ ਉਸ ਕਾਬਿਲ ਹੀ ਨਹੀਂ ਹੋ ਤੁਹਾਨੂੰ ਰੱਖਿਆ ਜਾਵੇ। ਤੀਸਰੀ ਚੀਜ਼ ਹੈ ਜਿਹੜੀ ਆਪਣੇ, ਮੈਂ ਜਿਵੇਂ ਬੰਗਾਲੀ ਦੀ ਐਗਜ਼ਾਮਪਲ ਦਿੱਤੀ, ਬੱਚਿਆਂ ਦਾ ਕਮਿਊਨੀਕੇਸ਼ਨ ਲੈਵਲ ਜ਼ੀਰੋ ਹੈ। ਉਹਨਾਂ ਨੇ ਵਰਡਸ ਜੋੜਨੇ ਨੇ, ਉਹ ਵੀ ਗਲਤ, ਐਂਡ ਨਰਵਸ ਹੋ ਜਾਂਦੇ ਨੇ।
ਜੀ ਜੀ
ਮੈਂ ਤੁਹਾਨੂੰ ਨਾ ਆਪਾਂ ਅਗਲੀਆਂ ਇੰਟਰਵਿਊਜ਼ ਕਰਾਂਗੇ ਵੀ ਕਿਸ ਤਰ੍ਹਾਂ ਬੱਚੇ ਨੇ ਆਪਣੇ ਆਪ ਨੂੰ ਗਰੂਮ ਕਰਨਾ ਹੈ। ਐਕਚੁਅਲੀ ਤੁਸੀਂ ਜਦੋਂ ਤੁਸੀਂ ਕਿਸੇ ਕੋਲ ਜਾਓਗੇ ਨਾ, ਇਫ ਤੁਸੀਂ ਜਾਂ ਤਾਂ ਤੁਸੀਂ ਦੇਖ ਲਓ ਵੀ ਤੁਸੀਂ ਲੇਬਰ ਜੌਬ ਕਰਨੀ ਹੈ।
ਜੀ
ਜੇ ਮੇਰੇ ਕੋਲ ਕੋਈ ਬੰਗਾਲੀ ਨੌਕਰੀ ਕਰਨ ਆਇਆ ਹੈ ਜਾਂ ਬਿਹਾਰੀ ਆਇਆ ਹੈ, ਤਾਂ ਉਹ ਉਸ ਤਰ੍ਹਾਂ ਦੇ ਆਪਾਂ ਅੱਜ ਦੀ ਡੇਟ 'ਚ ਤੁਸੀਂ ਘਰੇ ਨੌਕਰ ਵੀ ਰੱਖੋ ਨਾ, ਤੁਸੀਂ ਕਹੋਗੇ ਵੀ ਉਹ ਟਿਪ ਟਾਪ ਹੋਵੇ, ਥੋੜਾ ਸਾਫ਼ ਸੁਥਰਾ ਲੱਗੇ,
ਜੀ ਬਿਲਕੁਲ।
ਹਨਾ, ਤੇ ਹਾਂ ਥੋੜਾ ਹਾਈਜੀਨ ਦਾ ਖਿਆਲ ਰੱਖੇ। ਮਤਲਬ ਜੇ ਤੁਸੀਂ ਉਸ ਤਰ੍ਹਾਂ ਹੀ ਜਾ ਕੇ ਬੈਠ ਗਏ, ਤੁਹਾਨੂੰ ਕੌਣ ਜੌਬਸ ਦਊਗਾ? ਫਿਰ ਤੁਹਾਡੇ ਕੋਲ ਸਕਿੱਲ ਕੋਈ ਨਹੀਂ ਹੈ। ਸਕਿੱਲ ਲਈ ਤੁਸੀਂ ਸਭ ਤੋਂ ਪਹਿਲਾ ਕੰਮ ਹੈ ਇੱਕ ਤਾਂ ਇੰਗਲਿਸ਼ ਸਟਰੋਂਗ ਕਰੋ। ਮੈਨੂੰ I have heard about ਕਿ ਕੋਈ ਇੱਥੇ ਆਇਲਸ ਵਿੱਚ ਵੀ ਧਾਂਦਲੀਆਂ ਹੁੰਦੀਆਂ, ਹੋਰ ਹੁੰਦੀਆਂ। ਉਹ ਤੁਸੀਂ ਉੱਥੇ ਤਾਂ ਕਰਕੇ ਇੱਥੇ ਪਹੁੰਚ ਗਏ, ਤੁਸੀਂ ਇੱਥੇ ਆ ਕੇ ਕੀ ਕਰੋਗੇ? ਮੈਂ ਇਹੋ ਜਿਹੇ ਪਰਸਨਸ ਨੂੰ ਮਿਲਿਆ ਵੀ ਜਿਹੜਿਆਂ ਦਾ ਜ਼ੀਰੋ ਲੈਵਲ ਹੈ ਇੰਗਲਿਸ਼ ਦਾ, ਉਹ ਬਸ ਪਿੱਛੇ ਕਿਚਨ 'ਚ ਬੈਠ ਕੇ ਕੜਛੀਆਂ ਮਾਰੀ ਜਾਂਦੇ ਨੇ, ਅੰਦਰੋਂ ਉਹਨਾਂ ਦੇ ਉਹੀ ਸਮੈਲ ਆਈ ਜਾ ਰਹੀ ਹੈ। ਉਹ ਬੰਦੇ ਨੇ ਕੀ ਗਰੋ ਕਰ ਲੈਣਾ? ਕੀ ਉਹ ਰੈਸਟੋਰੈਂਟ ਬਣਾ ਲੂ ਕਿਸ ਦਿਨ, ਜਿਹੜਾ ਪਿਛਲੇ ਪਾਸੇ ਬੈਠ ਕੇ, ਕਿਉਂਕਿ ਉਹਨੂੰ ਕੋਈ ਜੌਬ ਹੀ ਨਹੀਂ ਮਿਲ ਰਹੀ, ਉਹ 10-12 ਡਾਲਰ ਦੇ ਕੰਮ ਕਰ ਰਿਹਾ, ਉਹ ਕਦੋਂ ਇੰਨੇ ਪੈਸੇ ਜੋੜੂਗਾ, ਕਦੋਂ ਉਹ ਗਰੋ ਕਰੂਗਾ?
ਸਰ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ। ਕਈ ਇੰਟਰਵਿਊਜ਼ ਦੇ ਵਿੱਚ ਕਈ ਐਕਸਪਰਟਸ ਦੇ ਨਾਲ ਮੇਰੀ ਗੱਲ ਹੋਈ ਹੈ। ਅਸੀਂ ਅਕਸਰ ਇਹੀ ਗੱਲ ਕਹਿਣੇ ਆ ਕਿ ਤੁਸੀਂ ਸਿਰਫ ਔਰ ਸਿਰਫ ਇੱਕ ਮਤਲਬ ਐਂਟਰੀ ਲੈਣ ਵਾਸਤੇ ਆਇਲਸ ਤਾਂ ਕਰ ਲੈਂਦੇ ਹੋ, ਲੇਕਿਨ ਉੱਥੇ ਜਾ ਕੇ ਜਦੋਂ ਵਿਚਰਨਾ ਨਾ, ਤਾਂ ਉੱਥੇ ਸਪੋਜ਼ ਕਰ ਲਓ ਕਿ 50, 60, 70 ਮੁਲਕਾਂ ਦੇ ਲੋਕ ਰਹਿੰਦੇ ਨੇ, ਅਲੱਗ-ਅਲੱਗ ਨੈਸ਼ਨੈਲਿਟੀ ਦੇ, ਅਲੱਗ-ਅਲੱਗ ਉਹਨਾਂ ਦੇ ਪ੍ਰੋਨਾਂਸੀਏਸ਼ਨਸ ਨੇ ਔਰ ਉਹਨਾਂ ਦੀ ਅੰਡਰਸਟੈਂਡਿੰਗ ਹੈ, ਔਰ ਉਹਨਾਂ ਦੇ ਨਾਲ ਜਦੋਂ ਵਿਚਰੋਗੇ, ਗੱਲ ਕਰੋਗੇ, ਕੀ ਤੁਸੀਂ ਆਪਣੇ ਆਪ ਨੂੰ ਇਸ ਕਾਬਲ ਦੇਖਦੇ ਹੋ ਕਿ ਤੁਸੀਂ ਉੱਥੇ ਜਾ ਕੇ ਉਸ ਸਿਚੁਏਸ਼ਨ 'ਚ ਵਿਚਰ ਪਾਵੋਗੇ? ਕਿ ਤੁਹਾਨੂੰ ਇੰਨੀ ਇੰਗਲਿਸ਼ ਆਉਂਦੀ ਹੈ ਕਿ ਤੁਸੀਂ ਆਪਣੀ ਗੱਲ ਦੱਸ ਦਵੋਗੇ ਔਰ ਦੂਸਰੇ ਦੀ ਸਮਝ ਲਵੋਗੇ? ਸਰ, ਇਸ ਗੱਲ ਨੂੰ ਕੋਈ ਨਹੀਂ ਸਮਝਦਾ। ਇੱਕੋ ਹੀ ਬੱਚੇ ਦੀ ਇੱਛਾ, ਬੱਚੇ ਦੀ ਸਰ ਇੱਕੋ ਹੀ ਇੱਛਾ ਹੁੰਦੀ ਹੈ।
ਨਹੀਂ ਸਮਝ।
ਕੰਸਲਟੈਂਟ ਦਾ ਕੋਈ ਕਸੂਰ ਨਹੀਂ ਇਹਦੇ 'ਚ, ਮੈਂ ਮੰਨਦਾ। ਬੱਚਾ ਇਹ ਕਹਿੰਦਾ ਜੀ ਕਿ ਤੁਸੀਂ ਮੈਨੂੰ ਭੇਜ ਦਿਓ ਬਾਈ ਹੁੱਕ ਔਰ ਕਰੁੱਕ। ਠੀਕ ਹੈ ਜੀ, ਉਹ ਉਹਨਾਂ ਦੀ ਇੱਛਾ ਦੀ ਪੂਰਤੀ ਵਾਸਤੇ ਕੰਸਲਟੈਂਟ ਲੱਗ ਜਾਂਦਾ ਜੀ।
ਬਿਲਕੁਲ ਇਹੀ।
ਨਹੀਂ, ਇਹੀ ਐਗਜ਼ੈਕਟਲੀ ਤੁਹਾਡੀ ਬਿਲਕੁਲ ਸਹੀ ਗੱਲ ਹੈ ਜੀ। ਮੈਂ ਸਭ ਤੋਂ ਵੱਡਾ ਜਿਹੜਾ ਮੈਂ ਨਾ ਇੱਕ ਕਿਸੇ ਗੋਰੇ ਨਾਲ ਡਿਸਕਸ ਕਰ ਰਿਹਾ ਸੀਗਾ that like I am an electrical engineer, ਵੀ ਮੈਂ ਜੌਬਸ ਵਾਸਤੇ, ਉਹਨੇ ਮੈਨੂੰ ਬੜਾ ਕਲੀਅਰਲੀ ਕਿਹਾ, ਕਹਿੰਦਾ ਵੀ ਇਹ ਕੋਈ ਵੀ ਕੰਪਨੀਜ਼ ਨੇ, they don't have any openings till this March, ਮਤਲਬ 2024 ਦੇ ਮਾਰਚ ਤੱਕ। ਤੋਂ ਉਸ ਤੋਂ ਬਾਅਦ ਉਹਨਾਂ ਨੇ ਐਕਸਪੈਂਸ਼ਨ ਪਲਾਨ ਨੇ, ਕਿਉਂਕਿ ਇੱਥੇ ਦੀ ਗਵਰਨਮੈਂਟ ਵੀ ਹੁਣ ਥੋੜੀ ਲਿਬਰਲ ਹੋ ਰਹੀ ਹੈ, ਉਹਨਾਂ ਨੇ ਵੀਜ਼ਾਸ ਘਟਾਏ ਨੇ, ਉਹਨਾਂ ਦਾ ਹੁਣ ਟਾਰਗੇਟ ਹੈ ਵੀ ਉਹ ਇੰਟਰਸਟ ਰੇਟ ਘਟਾਉਣਗੇ ਤੇ ਉਹ ਸਾਰੀਆਂ ਚੀਜ਼ਾਂ ਨਾਲ ਇੱਕ ਵਾਰ ਇਕਨੋਮੀ ਦੁਬਾਰਾ ਬੂਮ ਚ ਆਵੇ, because ਇਹ ਰੀਸੈਟ ਮਾਰਦੀਆਂ ਹੁੰਦੀਆਂ ਇਹ ਕੰਪਨੀਜ਼, ਕੰਟਰੀਜ਼ ਸੌਰੀ। ਤੇ ਉਹਨਾਂ ਨੇ ਨਾ ਉਹ ਮੈਨੂੰ ਕਹਿ ਰਿਹਾ ਸੀ, ਕਹਿੰਦਾ ਵੀ ਮੇਰੇ ਕੋਲ ਆ ਰਿਹਾ ਹੈ, ਬਟ ਕਹਿੰਦਾ I am highly impressed from your communication levels। ਕਹਿੰਦਾ ਕਿ ਇੱਥੇ ਸਭ ਤੋਂ ਵੱਡੀ ਦਿੱਕਤ ਇਹ ਆ ਰਹੀ ਹੈ ਕਿ ਲੋਕਾਂ ਦਾ ਕਮਿਊਨੀਕੇਸ਼ਨ ਹੀ ਨਹੀਂ ਹੈ, ਉਹ ਪੜ੍ਹਾਈ ਨੂੰ ਇੰਨਾ ਨਹੀਂ ਕਾਊਂਟ ਕਰ ਰਹੇ। ਆਪਾਂ ਕਹਿੰਦੇ ਨਾ ਵੀ ਜੌਬਸ ਨਹੀਂ ਦਿੰਦੇ, ਹੋਰ ਨਹੀਂ ਹੁੰਦਾ, ਐਸੀ ਕੋਈ ਗੱਲ ਨਹੀਂ ਹੈ। ਮੈਂ ਬਹੁਤ ਸਾਰੇ ਬੰਦਿਆਂ ਨੂੰ ਜਾਣਦਾ ਜਿਹੜੇ ਸਿਵਲ ਇੰਜੀਨੀਅਰਿੰਗ ਕਰਕੇ ਆਏ ਸੀ ਇੰਡੀਆ ਤੋਂ ਤੇ ਇੱਥੇ ਬੜੀਆਂ ਅੱਛੀਆਂ 10-10, 12-12 ਹਜ਼ਾਰ ਡਾਲਰ ਪਰ ਮੰਥ ਵਾਲੀਆਂ ਜੌਬਸ ਕਰ ਰਹੇ ਨੇ। ਮਤਲਬ ਚਲੋ IT ਵਾਲੇ ਤਾਂ ਕਮਾਉਂਦੇ ਹੀ ਨੇ ਹਮੇਸ਼ਾ। ਤਾਂ ਉਹਨਾਂ ਨੇ ਕਿਹਾ, ਕਹਿੰਦੇ ਵੀ ਇਸ ਟਾਈਮ ਚਲੋ ਨਹੀਂ ਹੈਗੀਆਂ, ਬਟ ਜਦੋਂ ਡਿਮਾਂਡ ਆਏਗੀ ਤਾਂ ਇਹਨਾਂ ਨੇ ਅੰਨੇ ਵਾਹ ਬੰਦੇ ਚੱਕ ਲੈਣੇ ਨੇ। ਉਸ ਟਾਈਮ ਇਹਨਾਂ ਨੇ ਇਹ ਦੇਖਣਾ, ਬਸ ਉਹਨਾਂ ਨੂੰ ਸਿਰਫ ਚਾਹੀਦਾ ਵੀ ਉਹ ਬੰਦਾ ਜਿਹਨੂੰ ਅਸੀਂ ਚੱਕ ਰਹੇ ਹਾਂ, ਉਹਦੀ ਇੱਕ ਬੇਸਿਕ ਕੁਆਲੀਫਿਕੇਸ਼ਨ ਪਹਿਲਾਂ ਜਿੰਨੀ ਅਸੀਂ ਮੰਗਦੇ ਹਾਂ ਉਨੀ ਹੋਵੇ, ਉਸ ਤੋਂ ਬਾਅਦ ਉਹਦੀ ਜਿਹੜੀ ਦੂਸਰੀ ਹੈ ਉਹਨੂੰ ਅਸੀਂ ਸਿਖਾਵਾਂਗੇ ਕੰਮ। They don't trust, ਮਤਲਬ ਕਿ ਆਪਾਂ ਨੂੰ ਇੰਡੀਆ ਤੋਂ ਜਿਹੜੇ ਕੁਝ ਸਿੱਖ ਕੇ ਆਏ ਆ ਵੀ ਉਹ ਕੰਮ ਦਾ ਹੈਗਾ, ਉਹ ਸਾਨੂੰ ਸਿਖਾਉਣ ਲਈ ਤਿਆਰ ਨੇ। ਸੋ ਮਤਲਬ ਇਹ ਚੀਜ਼ਾਂ ਨੇ, ਤੁਸੀਂ ਸਭ ਤੋਂ ਮੇਜਰ ਚੀਜ਼ ਹੈ ਜਿਹੜੀ ਉਹ ਇੰਗਲਿਸ਼ ਹੈ। ਤੁਹਾਡਾ ਕਮਿਊਨੀਕੇਸ਼ਨ ਲੈਵਲ ਜ਼ੀਰੋ ਹੈ, ਤੁਸੀਂ ਸਿਰਫ ਕਿਸੇ ਪੰਜਾਬੀ ਕੋਲ ਫਸ ਜਾਣਾ। ਪੰਜਾਬੀਆਂ ਦਾ ਸੈਲਰੀ ਦੇਣ ਦਾ ਤੇ ਹੋਰ ਸਾਰਾ ਐਕਸਪਲੋਇਟੇਸ਼ਨ ਦਾ ਬੜਾ ਨਾਂ ਕਮਾਇਆ ਹੋਇਆ ਪੰਜਾਬੀਆਂ ਨੇ ਇੱਥੇ ਵੀ, ਤੇ ਉਸ 'ਚ ਤੁਸੀਂ ਮੰਨ ਸਕਦੇ ਹੋ ਵੀ ਉਹ ਸਾਰਿਆਂ ਦਾ ਮਤਲਬ ਉਹਨਾਂ ਨੇ ਫਾਈਨੈਂਸ਼ੀਅਲੀ ਐਕਸਪਲੋਇਟ ਹੀ ਕਰਨਾ। ਤੁਸੀਂ ਸਾਰਾ ਟਾਈਮ ਪਿਛਲੇ ਧੂਏ ਵਾਲੀ ਜਗ੍ਹਾ 'ਚ ਜਾਂ ਕਿਤੇ ਕੁਕਿੰਗ 'ਚ ਜਾਂ ਕਿਤੇ ਕੋਈ ਐਸੇ ਹੁੰਦੇ ਇੰਟਰਨਲੀ, ਉੱਥੇ ਹੀ ਸਾਰਾ ਟਾਈਮ ਕੱਢ ਲੈਣਾ। ਸੋ I would suggest, ਸਭ ਤੋਂ ਪਹਿਲਾਂ ਜੇ ਆਪਾਂ ਅੱਜ ਸਟੂਡੈਂਟਸ ਦੀ ਗੱਲ ਕਰ ਰਹੇ ਹਾਂ, ਤਾਂ I would suggest ਕਿ ਤੁਸੀਂ ਸਭ ਤੋਂ ਪਹਿਲਾਂ ਜੋ ਮਰਜ਼ੀ ਹੋਵੇ ਆਪਣੀ ਇੰਗਲਿਸ਼ ਸਟਰੋਂਗ ਕਰੋ, ਚਾਹੇ ਇੰਗਲਿਸ਼ ਕਲਾਸਿਸ ਲਓ। I would ਸੇ ਕਿ ਤੁਸੀਂ ਕਿਸੇ ਅੱਛੇ ਕੋਈ ਇੰਸਟੀਚਿਊਟ ਜੁਆਇਨ ਕਰੋ ਜਿੱਥੇ ਸਿਰਫ ਤੁਹਾਨੂੰ ਸਪੀਕਿੰਗ ਐਂਡ ਅੰਡਰਸਟੈਂਡਿੰਗ ਹੀ ਸਿਖਾਈ ਜਾਵੇ। ਆਹ ਆਇਲਸ ਤਾਂ ਤੁਸੀਂ ਵੈਸੇ ਹੀ ਕਰ ਲਓਗੇ, ਕੋਈ ਐਡੀ ਵੱਡੀ ਇਹ ਉਹ ਨਹੀਂ ਹੈ। ਇਹ ਆਪਣੇ ਤਾਂ ਬਸ ਆਇਲਸ ਵਿੱਚ ਬੈਂਡ ਲੈ ਲੈਣਾ, ਐਂ ਲੱਗਦਾ ਵੀ ਯੂਨੀਵਰਸਿਟੀ ਤੋਂ PhD ਕਰਿਆ ਆ ਬੱਚਾ, ਉਹ ਤਾਂ ਆਪਣੇ ਆਪ ਨੂੰ ਐਂ ਕਹਿਣ ਲੱਗ ਜਾਂਦਾ, ਦੇਖੋ ਜੀ ਮੈਂ ਤਾਂ PhD ਕਰਿਆ ਆ। ਮਤਲਬ ਆਇਲਸ ਕੁਝ ਵੀ ਨਹੀਂ ਹੈ, ਇੱਕ ਬੇਸਿਕ ਐਂਟਰੈਂਸ ਟੈਸਟ ਹੈ। I would suggest ਕਿ don't go for these things. ਤੁਸੀਂ ਆਪਣਾ ਪਹਿਲਾਂ ਇੰਗਲਿਸ਼ ਸਟਰੋਂਗ ਕਰੋ, ਫਿਰ ਕੁਛ ਨਾ ਕੁਛ ਸਕਿੱਲਸ ਲਓ। ਕਾਫੀ ਕੋਰਸਿਸ ਨੇ, ਜਿਵੇਂ ਬੇਸਿਕ ਕੋਰਸਿਸ ਨੇ, ਜਿਵੇਂ ਲੜਕੀਆਂ ਨੇ ਆਉਣਾ ਤਾਂ ਕੋਈ ਛੋਟੇ ਮੋਟੇ ਜਿਵੇਂ ਨੈਨੀ ਦਾ ਕੋਰਸ ਹੋ ਗਿਆ ਜਾਂ ਕੁਛ ਉਹਦੇ ਬੇਸਿਕਸ ਕੋਈ ਸਰਟੀਫਿਕੇਸ਼ਨ ਲੈ ਕੇ ਆਓ। There is a probability ਕਿ ਉੱਥੇ ਆ ਕੇ ਇਹਨਾਂ ਨੂੰ ਜਦੋਂ ਪਹੁੰਚਣਗੇ ਤਾਂ ਕੋਈ ਪਾਰਟ ਟਾਈਮ ਅੱਛੀ ਜੌਬ ਮਿਲ ਜੇਗੀ। ਦੇਖੋ ਹੁਣ ਰਿਕੁਆਇਰਮੈਂਟ ਕਿੱਥੇ ਹੈ, ਚਾਈਲਡ ਕੇਅਰ 'ਚ ਰਿਕੁਆਇਰਮੈਂਟ ਹੁੰਦੀ ਹੈ, ਹਨਾ, ਇਹਨਾਂ ਚੀਜ਼ਾਂ 'ਚ ਲੋੜ ਹੁੰਦੀ ਹੈਗੀ। ਤੇ ਓਲਡ ਏਜ ਕੇਅਰ 'ਚ ਲੋੜ ਹੈ ਇੱਥੋਂ ਦੀ, ਕਿਉਂਕਿ ਜਿਹੜੀ ਇੱਥੋਂ ਦੀ ਪੋਪੂਲੇਸ਼ਨ ਆ ਬੁੜੀ ਹੋ ਰਹੀ ਹੈ, ਉਹਨਾਂ ਨੂੰ ਲੋੜ ਹੈ। ਚਾਈਲਡ ਕੇਅਰ ਦੀ ਮੈਂ ਤਾਂ ਕਹਿੰਦਾ ਕਿਉਂਕਿ ਜਿਹੜੇ ਇੱਥੇ ਹਸਬੈਂਡ ਵਾਈਫ ਗੋਰੇ ਨੇ ਜਾਂ ਉਹ ਸਾਰੇ ਵਰਕਿੰਗ ਨੇ, ਉਹਨਾਂ ਨੇ ਦਿਨ 'ਚ ਜਾਣਾ ਹੈ ਆਪਣੇ ਕੰਮਾਂ ਤੇ, ਤੇ they don't have time. 8 ਘੰਟੇ ਉਹ ਉਹਨਾਂ ਨੂੰ ਬੱਚਿਆਂ ਨੂੰ ਕਿਤੇ ਨਾ ਕਿਤੇ ਸੇਫ ਪਲੇਸ ਤੇ ਛੱਡਣਾ ਹੀ ਪੈਣਾ। ਤਾਂ ਤੁਸੀਂ ਉੱਥੇ ਸਿੱਖ ਕੇ ਆਓ। ਜੇ ਕੋਈ ਥੋੜ੍ਹੀ ਬਹੁਤ ਲੋਕਲ ਸਰਟੀਫਿਕੇਸ਼ਨ ਦੀ ਲੋੜ ਹੈ, ਕਿਉਂਕਿ ਆਲਰੇਡੀ ਤੁਸੀਂ ਸਮਝੋ ਇਸ ਚੀਜ਼ ਨੂੰ ਵੀ ਜਾਂ ਤਾਂ ਤੁਹਾਡੀ ਡਿਗਰੀ ਇੱਥੋਂ ਦੇ ਲੋਕਲ ਸਿਸਟਮ ਨਾਲ ਤੋਂ ਰਿਕਗਨਾਈਜ਼ ਹੋ ਜੇ, ਜਿਵੇਂ ਵੈਸ ਹੁੰਦੀ ਆ, IQS ਹੁੰਦਾ ਹੈਗਾ, ਇਹਨਾਂ ਸਿਸਟਮਸ ਤੋਂ ਰਿਕਗਨਾਈਜ਼ ਹੋ ਜੇ, ਜਾਂ ਫਿਰ ਤੁਹਾਨੂੰ ਜੇ ਉਹ ਨਹੀਂ ਐਗਰੀ ਕਰਦੇ ਤਾਂ they offer you some kind of short term courses, ਜਿਵੇਂ ਚਾਈਲਡ ਕੇਅਰ ਦਾ ਲੈਵਲ 1 ਦਾ ਹੁੰਦਾ ਜਾਂ ਹੋਰ ਹਨਾ, ਇੱਦਾਂ ਦੇ ਕੋਈ ਛੋਟੇ-ਮੋਟੇ ਕੋਰਸਿਸ ਹੁੰਦੇ ਨੇ, ਉਹ ਜਸਟ 45 ਆਵਰਸ ਦੀ ਵੀਡੀਓ ਹੁੰਦੇ ਨੇ। ਤੁਸੀਂ ਉਹੋ ਜਿਹਾ ਕੋਰਸ ਕਰਕੇ ਇੱਕ ਸਰਟੀਫਿਕੇਸ਼ਨ ਲੈ ਲਓ, ਤੁਹਾਡੀ ਪਿਛਲੀ ਡਿਗਰੀ ਵੀ ਵੈਲਿਡ ਹੋ ਜਾਏਗੀ ਤੇ ਤੁਹਾਡਾ ਅਗਲਾ ਵੀ ਸਿਸਟਮ ਠੀਕ ਹੋ ਜਾਏਗਾ। ਸੋ I would ਸੇ ਕਿ ਮਤਲਬ ਕੁਛ ਨਾ ਕੁਛ ਸਕਿੱਲ ਡਿਵੈਲਪ ਕਰੋ, ਇੱਦਾਂ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ, ਬਿਜ਼ਨਸ ਬੁਜ਼ਨਸ ਆਈ ਜਾਓਗੇ, ਐਂ ਹੀ ਰਹਿਣਾ, ਡੇ ਬਾਏ ਡੇ ਸਿਨੈਰੀਓ ਤੰਗ ਹੋਈ ਜਾਣੇ ਆ।
ਬਾਕੀ ਸਰ, ਬਹੁਤ ਮਤਲਬ ਇੱਕ ਅੱਛੀ ਇਨਫੋਰਮੇਸ਼ਨ ਜੋ ਤੁਸੀਂ ਦਿੱਤੀ ਹੈ ਵਿਊਅਰਸ ਨੂੰ, ਔਰ ਮੈਂ ਉਮੀਦ ਕਰਦਾ ਕਿ ਜੋ ਵੀ ਸਟੂਡੈਂਟ ਹੈ ਜਾਂ ਐਸਪੀਰੈਂਟ ਹੈ ਜੋ ਕੈਨੇਡਾ ਜਾਣਾ ਚਾਹੁੰਦਾ, ਅਗਰ ਉਹ ਵੀਡੀਓ ਦੇਖੂਗਾ ਤਾਂ ਨੋ ਡਾਊਟ ਉਹਨੂੰ ਐਕਚੁਅਲ ਪਿਕਚਰ ਜੋ ਕੈਨੇਡਾ ਦੀ ਹੈ, ਐਕਚੁਅਲ ਸਿਨੈਰੀਓ ਦੀ ਜਾਣਕਾਰੀ ਮਿਲ ਜਾਊਗੀ। ਬਾਕੀ ਮਾਨ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਲੱਗ-ਅਲੱਗ ਟੌਪਿਕਸ ਨੂੰ ਲੈ ਕੇ ਆਪਾਂ ਗੱਲਬਾਤ ਕਰਦੇ ਰਹਾਂਗੇ, ਔਰ ਮੈਂ ਉਮੀਦ ਕਰਦਾ ਕਿ ਜਿਹੜਾ ਇਹ ਇੱਕ ਮਤਲਬ ਇੰਨੀ ਵਧੀਆ ਜਾਣਕਾਰੀ ਹੋਰ ਕਿਸੇ ਸੋਰਸ ਤੋਂ ਔਰ ਐਕਚੁਅਲ ਉਹ ਪਿਓਰ ਜਾਣਕਾਰੀ, ਕਿਉਂਕਿ ਬੰਦਾ ਜਿਹੜਾ ਬੈਠਾ ਹੈ ਉੱਥੇ ਉਹ ਬੰਦੇ ਦੇ ਥਰੂ ਜਾਣਕਾਰੀ ਮਿਲਣੀ ਬਹੁਤ ਮੁਸ਼ਕਲ ਹੁੰਦੀ ਹੈ ਸਰ। ਔਰ ਖਾਸ ਤੌਰ ਤੇ ਕਿਹਾ ਜਾਂਦਾ ਕਿ ਜਿਹੜਾ ਬੰਦਾ ਬਾਹਰ ਚਲਾ ਗਿਆ, ਆਪਾਂ ਬਾਹਰ ਹੀ ਕਹਿੰਦੇ, ਚਾਹੇ ਉਹ ਕੈਨੇਡਾ ਹੋਵੇ, USA ਹੋਵੇ, ਨਿਊਜ਼ੀਲੈਂਡ ਹੋਵੇ, ਆਸਟ੍ਰੇਲੀਆ ਹੋਵੇ, ਉਹਨੂੰ ਬਾਹਰ ਹੀ ਕਹਿੰਦੇ ਨੇ ਪੰਜਾਬੀ ਦੇ ਬਾਹਰ ਗਿਆ ਹੋਇਆ। ਬਾਹਰਲੇ ਬੰਦਿਆਂ ਕੋਲ ਕਹਿੰਦਾ ਟਾਈਮ ਵੈਸੇ ਵੀ ਘੱਟ ਹੁੰਦਾ। ਤੁਸੀਂ ਟਾਈਮ ਕੱਢਿਆ ਸਾਡੇ ਵਾਸਤੇ, ਬਹੁਤ ਬਹੁਤ ਸ਼ੁਕਰੀਆ ਸਰ।
ਤੇ ਮੈਂ ਵੀ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੈਨੂੰ ਸਮਾਂ ਦਿੱਤਾ ਤੇ ਇਸ ਕਾਬਿਲ ਸਮਝਿਆ ਕਿ ਮੈਂ ਤੁਹਾਨੂੰ ਕੋਈ ਰਾਏ ਦੇ ਸਕਾਂ। ਤੇ ਮੈਂ ਤੁਹਾਨੂੰ ਇੱਕ ਰਿਕੁਐਸਟ ਹੋਰ ਕਰੂੰਗਾ ਇੱਕ ਤੁਹਾਡੀ ਵੀ ਇਸ ਰਿਕਾਰਡਿੰਗ ਨੂੰ ਕਲੋਜ਼ ਕਰਨ ਤੋਂ ਪਹਿਲਾਂ, ਇਹ ਮੇਰੀ ਦਿਲੀ ਇੱਛਾ ਹੈ, ਮੈਂ ਸਿਰਫ ਤਾਂ ਇਸ ਚੀਜ਼ ਲਈ ਇਸ ਪਾਸੇ ਨੂੰ ਮੂਵ ਕਰ ਰਿਹਾ ਕਿ ਮੈਂ ਚਾਹੁੰਦਾ ਕਿ ਜਿਹੜੇ ਇੱਥੇ ਬੱਚੇ ਆਉਂਦੇ ਨੇ ਆਪਣੇ ਪੰਜਾਬੀਆਂ ਦੇ, ਕਿਉਂਕਿ ਉਹ ਮੇਰੇ ਭੈਣ ਭਰਾ ਹੀ ਨੇ, ਦੇਖੋ ਮੇਰੇ ਨਾਲ ਮੇਰੇ ਮੁਲਕ ਤੋਂ ਨੇ, ਉਸੇ ਧਰਤੀ ਤੇ ਪੈਦਾ ਹੋਏ ਨੇ, ਮੈਂ ਚਾਹੁੰਦਾ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਮੋਟੀਵੇਟ ਕੀਤਾ ਜਾਵੇ, ਡਿਸਕਰੇਜ ਨਾ ਕੀਤਾ ਜਾਵੇ।
ਜੀ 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 ਜੀ
ਮੈਨੂੰ ਕਾਫੀ ਪਰਸਨ ਇੱਥੇ ਮਿਲਦੇ ਨੇ, ਜਿਸ ਤਰ੍ਹਾਂ ਟੂ ਬੀ ਵੈਰੀ ਫਰੈਂਕ ਮੈਨੂੰ ਕੋਈ ਯੂਪੀ ਤੋਂ ਇੱਕ ਪਰਸਨ ਮਿਲੇ ਸੀਗੇ, ਹੀ ਵਾਸ ਲਾਈਕ ਉਹ BEL ਚ, ਭਾਰਤ ਇਲੈਕਟ੍ਰੋਨਿਕਸ ਲਿਮਟਿਡ ਚ ਜਿਹੜੀ ਸਰਕਾਰੀ ਕੰਪਨੀ ਉਸ as a engineer job for a timing ਛੁੱਟੀ ਲੈ ਕੇ ਆਏ ਹੋਏ ਨੇ, ਤੇ ਹੀ ਵਾਸ ਸੋ ਡਿਸਕਰੇਜਡ।
ਹਾਂ ਜੀ
ਤਾਂ ਮੈਨੂੰ ਕਿਸੇ ਤਰ੍ਹਾਂ ਪਤਾ ਲੱਗਿਆ ਵੀ ਉਹ ਬੰਦੇ ਨੂੰ ਥੋੜ੍ਹੀ ਜਿਹੀ ਹੈਲਪ ਦੀ ਲੋੜ ਹੈ ਜਾਂ ਕਿਸ ਤਰ੍ਹਾਂ। ਮੈਂ ਇਹ ਨਹੀਂ ਕਹਿੰਦਾ ਮੈਂ ਕੋਈ ਫਾਈਨੈਂਸ਼ੀਅਲ ਹੈਲਪ ਕਰ ਸਕਦਾ, ਮੈਂ ਤਾਂ ਖੁਦ ਸਟਰਗਲਿੰਗ ਉਸ ਮੋਡ 'ਚ ਹੀ ਹਾਂ, ਇੱਥੇ ਸਾਰੇ ਸਟਰਗਲਿੰਗ 'ਚ ਹੀ ਹੁੰਦੇ ਨੇ। ਪਰ ਮੈਂ ਉਸ ਬੰਦੇ ਨੂੰ ਮਿਲਿਆ ਤਾਂ ਉਹ ਇੰਨਾ ਕੁ ਉਹ ਹੋਇਆ ਹੋਇਆ ਕਿ ਉਹ ਕਹਿੰਦਾ ਭਾਜੀ ਮੈਂ ਇੱਕ ਵਾਰ ਤੁਹਾਡੇ ਨਾਲ ਸਿਟਿੰਗ ਹੋਰ ਲੈਣੀ ਹੈ। ਤਾਂ ਮੈਂ ਚਾਹੁੰਦਾ ਕਿ ਕਿਸੇ ਨੂੰ ਕੋਈ ਇੱਦਾਂ ਦੀ ਕੋਈ ਮੋਟੀਵੇਸ਼ਨ ਦੀ ਜਾਂ ਕੋਈ ਡਿਸਕਰੇਜ ਹੋਇਆ ਹੋਇਆ ਹੋਵੇ ਸਿਸਟਮ ਤੋਂ ਕਿਸੇ ਤੋਂ ਵੀ, ਤਾਂ ਉਹ ਕੋਈ ਨਾ ਕੋਈ ਆਪਾਂ ਇਸ ਤਰ੍ਹਾਂ ਚੈਨਲ, ਹਜੇ ਮੈਂ ਕੁਛ ਐਜ਼ ਸੱਚ ਪਲਾਨ ਨਹੀਂ ਕੀਤਾ, ਪਰ ਮੈਂ ਕੋਸ਼ਿਸ਼ ਕਰ ਰਿਹਾ ਵੀ ਆਉਣ ਵਾਲੇ ਟਾਈਮ 'ਚ ਉਹਨਾਂ ਪਰਸਨ ਨਾਲ ਮੈਂ ਕੋਈ ਚਾਹੇ ਵੀਡੀਓ ਕਾਨਫਰੰਸ ਜਾਂ ਕੁਛ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਪੋਜ਼ਿਟਿਵਿਟੀ ਵੱਲ ਲੈ ਕੇ ਆ ਸਕਾਂ। ਤਾਂ I would love to do these kind of jobs over here. ਤੇ ਜੇ ਤੁਸੀਂ ਆਪਣੇ ਮਾਧਿਅਮ ਰਾਹੀਂ ਵੀ ਆਪਣੇ ਦਰਸ਼ਕਾਂ ਨੂੰ ਜਾਂ ਇਸ ਚੀਜ਼ ਨੂੰ ਅੱਗੇ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਨਾ, ਮਤਲਬ ਮੇਰੇ ਕੋਈ ਐਜ਼ ਸੱਚ ਕੋਈ ਇਸ 'ਚ ਕੋਈ ਮੰਤਵ ਨਹੀਂ ਲੈ ਕੇ ਚੱਲ ਰਿਹਾ, ਬਟ ਮੈਨੂੰ ਲੱਗਦਾ ਕਿ ਜੇ ਜਿਵੇਂ ਇੱਥੇ ਆਪਣੇ ਨਵੇਂ ਬੱਚੇ ਆਉਂਦੇ ਨੇ, ਉਹਨਾਂ ਦਾ ਸੁਸਾਈਡਲ ਹੁੰਦਾ ਹੈ ਜਾਂ ਕੁਝ ਹੁੰਦਾ ਹੈ ਜਿਹਨੂੰ, ਕਿਉਂਕਿ ਇੱਥੋਂ ਦੀ ਗਵਰਨਮੈਂਟਸ ਕਦੇ ਸੁਸਾਈਡ ਨਹੀਂ ਕਹਿੰਦੀਆਂ, ਦੇ ਆਲਵੇਸ ਸੇ ਕਿ ਹਾਰਟ ਅਟੈਕ ਹੋਇਆ, because they don't want to demotivate their citizens. ਇਹ ਇੰਡੀਆ ਵਾਲਾ ਹਾਲ ਨਹੀਂ ਹੈਗਾ ਵੀ ਜਨਤਾ ਜਾਏ ਪਹਾੜ 'ਚ ਤੇ ਆਪਾਂ ਜੋ ਕਰਨਾ ਕਰਨਾ। ਸੋ ਮਤਲਬ ਮੈਂ ਚਾਹੁੰਦਾ ਕਿ ਜੇ ਕਿਸੇ ਨੂੰ ਵੀ ਕੋਈ ਇਦਾਂ ਦਾ ਕੋਈ ਸਟ੍ਰੈਸਡ ਆਊਟ ਹੈ ਕਿਸੇ ਚੀਜ਼ ਲਈ, ਤਾਂ he or she can talk to me. ਤੇ ਵੈਰੀ ਸੂਨ ਆਪਾਂ ਇਹਨਾਂ ਚੀਜ਼ਾਂ ਨੂੰ, ਇਹਨਾਂ ਵਾਸਤੇ ਕੋਈ ਤੁਹਾਨੂੰ ਚੈਨਲ ਜਾਂ ਕੋਈ ਲਿੰਕ ਦੇ ਦਾਂਗੇ। ਤੁਸੀਂ I would say ਕਿ ਤੁਸੀਂ ਮੋਹਨ ਜੀ ਦੇ ਚੈਨਲ ਨਾਲ ਜੁੜੇ ਰਹੋ, ਤਾਂ ਆਉਣ ਵਾਲੇ ਟਾਈਮ 'ਚ ਅਸੀਂ ਤੁਹਾਡੇ ਲਈ ਹੋਰ ਅੱਛੀਆਂ ਚੀਜ਼ਾਂ ਪੇਸ਼ ਕਰਾਂਗੇ।
ਡੈਫੀਨਿਟਲੀ ਮਾਨ ਸਾਹਿਬ, ਜਿੰਨਾ ਵੀ ਕਰ ਸਕੇ। ਦੇਖੋ, ਗੱਲ ਇਹ ਹੈ, ਆਪਾਂ ਆਪਣੇ ਵਾਸਤੇ ਬਹੁਤ ਕੁਝ ਕਰਦੇ ਹਾਂ, ਅਗਰ ਕੁਝ ਆਪਾਂ ਕਿਸੇ ਸਟੂਡੈਂਟ ਵਾਸਤੇ ਖਾਸ ਤੌਰ ਤੇ ਕਰ ਪਾਈਏ ਤੇ ਉਹ ਬੱਚਾ ਜਿਹੜਾ ਆਪਣੇ ਮਾਪੇ ਨੂੰ, ਪੇਰੈਂਟਸ ਨੂੰ ਛੱਡ ਕੇ ਜਾ ਰਿਹਾ, ਆਪਣਾ ਘਰ-ਬਾਰ ਛੱਡ ਕੇ ਜਾ ਰਿਹਾ ਹੈ, ਉਹਨੂੰ ਆਪਾਂ ਮੈਂਟਲੀ ਪ੍ਰਿਪੇਅਰ ਕਰਨ ਵਾਸਤੇ ਜਾਂ ਉਹ ਬੱਚਾ ਜਿਹੜਾ ਉੱਥੇ ਬੈਠਾ ਹੈ ਉਹਨੂੰ ਮੋਟੀਵੇਟ ਕਰਨ ਵਾਸਤੇ ਆਪਾਂ ਕੁਝ ਵੀ ਕਰ ਪਾਏ, I will always be with you definitely.
ਐਗਜ਼ੈਕਟ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਅਲੱਗ-ਅਲੱਗ ਟੌਪਿਕਸ ਦੇ ਉੱਪਰ ਗੱਲਬਾਤ ਕਰਦੇ ਰਹਾਂਗੇ। ਮਾਨ ਸਾਹਿਬ, ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।